ਇਸ ਘਰ ਦੇ ਵਿੱਚ ਉਹ ਆਂਟੀ ਖੜੇ ਨੇ ਜਿਨ੍ਹਾਂ ਦੀ ਨੂੰਹ ਨੇ ਇਹਨਾਂ ਤੇ ਦੋਸ਼ ਲਾਇਆ ਕਿ ਮੇਰਾ ਕਮਰਾ ਬਰਸਾਤ ਨਾਲ ਨਹੀਂ ਡਿੱਗਿਆ, ਪਰ ਜੇ ਹਾਲਾਤ ਤਾਂ ਤੁਹਾਨੂੰ ਦਿਖਾਏ ਆ ਵੀ 1988 95 ਦੇ ਬਣੇ ਹੋਏ ਘਰ ਹੈ, ਬਰਸਾਤਾਂ ਵੀ ਹੋਈਆਂ ਤੇ ਬਰਸਾਤਾਂ ਦੇ ਕਾਰਨ ਹੀ ਇਹ ਡਿੱਗੇ ਹੈਗੇ ਆ।
3 ਵਜੇ ਰਾਤ ਦੇ ਤੇ ਖੜਕਾ ਹੋਇਆ ਤੇ ਮੈਂ ਦਵਾ ਦਵ ਤੇਰੇ ਅੰਕਲ ਨੂੰ ਦੇ ਕਿਹਾ ਵੀ ਬਾਹਰ ਵੇਖ ਕੀ ਹੋ ਗਿਆ। ਮੈਂ ਕਿਹਾ ਨਾਲ ਦਾ ਕਮਰਾ ਡਿੱਗ ਪਿਆ।
ਵੀਡੀਓ ਵਾਇਰਲ ਹੁੰਦੀ ਦੇਖੀ ਆ ਵੀ ਜਿਹਦੇ ਵਿੱਚ ਤੁਸੀਂ ਦੋਸ਼ ਲਾ ਰਹੇ ਹੋ ਕਿ ਵੀ ਇਹ ਕਮਰਾ ਬਰਸਾਤ ਦੇ ਕਾਰਨ ਨਹੀਂ ਡਿੱਗਿਆ, ਵੀ ਮੈਂ ਘਰੋਂ ਬਾਹਰ ਹੈ ਨਹੀਂ ਸੀ, ਇੱਕ ਰਾਤ ਦੇ ਵਿੱਚ ਹੀ ਡਿੱਗਿਆ।
ਮੈਨੂੰ ਬਰਬਾਦ ਕੀਤਾ ਗਿਆ, ਠੀਕ ਹੈ, ਮੇਰੇ ਤੇ ਐਲੀਗੇਸ਼ਨ ਲਾਇਆ, ਮੇਰੀ ਜਾਨ ਨੂੰ ਬਹੁਤ ਖਤਰਾ, ਮੇਰਾ ਕਮਰਾ ਡਿੱਗਿਆ ਨਹੀਂ, ਢਾਇਆ ਗਿਆ।
ਦੇਖੋ।
ਲਾਇਆ ਉਹਦੀ ਗੁੜੀਆ ਹੀ ਛੱਤ ਥੱਲੇ, ਰਸੋਈ ਦੀ ਥੱਲੇ ਆ ਗਈ ਸੀ। ਉਹਦਾ ਭਰਾ।
ਵਾਰੀ ਸਾਡੀ ਥਾਣੇ 'ਚ ਵੀ ਪੰਚਾਇਤ ਹੋਈ। ਪਹਿਲਾਂ ਸਾਡੀ ਘਰੇਲੂ ਪੰਚਾਇਤ ਹੁੰਦੀ ਰਹੀ ਘਰੇ। ਉਹਦੇ ਵਿੱਚ ਇਹਨੂੰ ਜਦੋਂ ਇਹਦੇ ਜਿਹੜੇ ਫੁੱਫੜ ਮਾਮੇ ਜਿੰਨੇ ਵੀ ਆਉਂਦੇ ਸੀ, ਇਹਦੇ 'ਚ ਖੋਟ ਕੱਢ ਕੇ ਇਹਨੂੰ ਸਮਝਾ ਦਿੰਦੇ ਸੀ। ਇਹ ਵੱਧ ਤੋਂ ਵੱਧ ਇੱਕ ਜਾਂ ਦੋ ਦਿਨ ਸਹੀ ਰਹਿੰਦੀ ਸੀ। ਇਹ ਮੁੜ ਕੇ ਉਸੇ ਤਰ੍ਹਾਂ ਹੀ ਫੇਰ ਹੋਈ।
ਭਰਾ ਖੜਾ ਸੀ, ਉਹਦੀ ਭਰਜਾਈ ਖੜੀ, ਸਾਨਣ ਬੜੀ, ਤੇ ਉਹਨਾਂ ਦੇ ਸਾਹਮਣੇ ਹੀ ਸਾਡੀ ਰਸੋਈ ਦੀ ਛੱਤ ਆ ਗਈ ਥੱਲੇ।
ਅੱਛਾ, ਤੁਹਾਡੀ ਪੋਤੀ ਉਹਦੇ ਥੱਲੇ ਆ।
ਗੁੜੀਆ ਹੇਠ ਆ ਗਈ। ਜੋ ਮਾਮਾ ਕਹੇ ਆ ਕਿ ਬਾਹਰ ਨੂੰ ਗਈ ਹੈ, ਮੈਂ ਕਿਹਾ ਵੀ ਮੇਰੀ ਗੁੜੀਆ ਬਾਹਰ ਨੂੰ ਨਹੀਂ ਜਾਂਦੀ, ਗੁੜੀਆ ਰਸੋਈ ਦੇ ਥੱਲੇ ਆ। ਬੜਾ ਰੌਲਾ ਜਦੋਂ ਇਹਨਾਂ ਦੀਆਂ ਰਿਕਾਰਡਿੰਗਾਂ ਫੜੀਆਂ ਗਈਆਂ, ਉਦੋਂ ਇਹ ਅੱਡ ਹੀ ਸੀ ਜੀ, ਅਸੀਂ ਨਾਲ ਨਹੀਂ ਸੀ, ਸਾਡਾ ਕੋਈ ਕਸੂਰ ਨਹੀਂ।
ਇਹ ਮੰਗੀ ਜਾਂਦੀ ਆ, ਮੈਨੂੰ ਤਲਾਕ ਦਾ 20 ਲੱਖ ਰੁਪਇਆ ਦਿਓ, ਇੱਕ ਪਾਸੇ ਜਗ੍ਹਾ ਮੰਗਦੀ ਆ ਇਹ। ਫਿਰ ਹੁਣ ਤੁਸੀਂ ਦੱਸੋ ਵੀ ਇਹ ਦੋ ਪਾਸੇ ਇਹ ਦੋ ਗੱਲਾਂ ਹੋ ਸਕਦੀਆਂ?
ਅੱਛਾ।
ਤੇ ਮੀਆਂ ਬੀਬੀ ਦੀ ਆਪ ਦੀ ਨਹੀਂ ਬਣੀ ਜਾਂ ਘਰ ਵਾਲੀ ਦੀ ਨਾ ਬਣੀ, ਇਹਨਾਂ ਦੇ ਆਪ ਦੀ ਕੋਈ ਸਬੰਧਾਂ ਦੇ ਵਿੱਚ ਰਿਸ਼ਤੇਦਾਰੀ 'ਚ ਤਰੇੜ ਆ ਗਈ। ਪਰ ਜਿਹੜੇ ਚਾਰ ਪੰਜ ਬੱਚੇ ਹੁੰਦੇ ਆ ਮਗਰ, ਲੇਡੀਜ਼ ਆਪਦਾ ਕੋਈ ਕਿਨਾਰਾ ਕਰਕੇ ਆਪਦਾ ਘਰ ਵਸਾ ਲੈਂਦੀ ਹੈ ਜਾਂ ਕੋਈ ਬੰਦੇ ਦਾ ਆਪਦਾ ਆਪਣਾ ਗੁਜ਼ਾਰਾ ਆਪਦੇ ਤਰੀਕੇ ਨਾਲ ਹੋਰ ਵਿਆਹ ਕਰਕੇ ਜਾਂ ਕਰਕੇ ਸ਼ਾਦੀ ਉਹ ਆਪਦਾ ਕਰਦਾ ਹੈ। ਪਰ ਉਹ ਜਿਹੜੇ ਚਾਰ ਦੋ ਤਿੰਨ ਬੱਚੇ ਜੰਮੇ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਜਿਹੜਾ ਅੱਜ ਉਹਨਾਂ ਦਾ ਭਵਿੱਖ ਕੀ ਹੈ, ਕਿਵੇਂ ਭਵਿੱਖ ਬਣੂਗਾ, ਕਿਵੇਂ?
ਇਹ ਮੁੰਡਾ ਤੇ ਇਹ ਜਾਣੇ ਤੇ ਮੁੰਡਾ ਜਾਣੇ। ਠੀਕ ਆ ਜੀ।
ਇਹਨਾਂ ਦਾ ਆਪਸ ਵਿੱਚ
ਹਾਂਜੀ, ਇਹਦੇ ਵਿੱਚ ਸਾਡਾ ਕੋਈ ਰੌਲਾ ਨਹੀਂ। ਇਹ ਮੁੰਡੇ ਨੂੰ ਮਨਾ ਲੇ, ਮੁੰਡਾ ਇਹਨੂੰ ਮਨਾ ਲੇ, ਸਾਨੂੰ ਕੋਈ ਇਤਰਾਜ਼ ਨਹੀਂ। ਬੱਚਿਆਂ ਨੂੰ ਪੁੱਛ ਲੈ, ਜੇ ਬੱਚਾ ਕੋਈ ਰਹਿਣਾ ਚਾਹੁੰਦਾ ਤਾਂ ਜੀ ਸਦਕੇ ਰਵੇ। ਅਸੀਂ ਕੋਈ ਬੱਚਿਆਂ ਦੀ ਇਹ ਨਹੀਂ ਵੀ ਬੱਚਿਆਂ ਦੀ ਤਨਖਾਹ ਆਉਂਦੀ ਹੈ, ਸਾਡੀ ਆਮਦਨ ਘੱਟ ਜੂਗੀ, ਠੀਕ ਹੈ ਨਾ? ਬੱਚੇ ਤਾਂ ਸਾਡੇ ਪੱਲਿਓਂ ਖਾਂਦੇ ਆ, ਤੁਸੀਂ ਦੇਖ ਰਹੇ ਹੋ।
ਜੀਤ ਕੌਰ ਜੀ, ਤੁਸੀਂ ਜੁੜੇ ਹੋ Awaaz Punjab Di ਚੈਨਲ ਦੇ ਨਾਲ। ਇਸ ਵਕਤ ਅਸੀਂ ਖੜੇ ਹਾਂ ਜੈਤੋ। ਜੈਤੋ ਖੜੇ ਇੱਕ ਅਸੀਂ ਅਜਿਹੇ ਪਰਿਵਾਰ ਦੇ ਵਿੱਚ ਖੜੇ ਹਾਂ। ਪਹਿਲਾਂ ਤਾਂ ਅਸੀਂ ਤੁਹਾਨੂੰ ਥੋੜੇ ਜਿਹੇ ਇਹਨਾਂ ਦੇ ਘਰ ਦੇ ਹਾਲਾਤ ਦਿਖਾਉਣੇ ਆ ਵੀ ਇਹਨਾਂ ਦੇ ਹਾਲਾਤ ਜਿਹੜੇ ਹੈਗੇ ਆ ਬੜੇ ਨਾਜ਼ੁਕ ਨੇ। ਜਿਵੇਂ ਤੁਹਾਨੂੰ ਪਤਾ ਹੈ ਕਿ ਮੀਂਹਾਂ ਤੇ ਬਰਸਾਤਾਂ ਦੇ ਕਾਰਨ ਕਾਫੀ ਘਰਾਂ ਦਾ ਨੁਕਸਾਨ ਹੋਇਆ। ਤਾਂ ਬਾਬਾ ਜੀ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਸੀ ਕਿ 2088 ਦਾ, 2095 ਦਾ, ਇਸ ਤਰ੍ਹਾਂ ਦੇ ਪੁਰਾਣੇ ਸਮਿਆਂ ਦੇ ਪਾਏ ਹੋਏ ਘਰ ਨੇ। ਪਰ ਜਿਹੜਾ ਹੈਗਾ ਇੱਧਰ ਜ਼ਿਆਦਾ ਬਰਸਾਤਾਂ ਹੋਣ ਦੇ ਕਰਕੇ ਇਹਨਾਂ ਦੇ ਇੱਕ ਰਸੋਈ ਤੇ ਇੱਕ ਜਿਹੜੇ ਇੱਧਰਲੇ ਪਾਸੇ ਕਮਰੇ ਬਣੇ ਸੀਗੇ, ਉਹ ਬਿਲਕੁਲ ਢਹਿ ਗਿਆ। ਤੇ ਤੁਸੀਂ ਸਮਾਨ ਵੀ ਦੇਖੋਗੇ ਵੀ ਸਾਰਾ ਇਹਨਾਂ ਦਾ ਸਮਾਨ ਟੁੱਟ ਭੱਜ ਗਿਆ।
ਪਰ ਇੱਥੇ ਇਹ ਜਿਹੜੀ ਅੱਜ ਤੁਹਾਡੇ ਸਾਹਮਣੇ ਸਟੋਰੀ ਲੈ ਕੇ ਆਏ ਆ, ਇਹ ਬੜਾ ਇੱਕ ਨਵਾਂ ਵੱਖਰਾ ਜਿਹਾ ਮੋੜ ਲੈਂਦੀ ਆ। ਇੱਕ ਪਾਸੇ ਗਰੀਬ ਮਾਰ ਤੇ ਇੱਕ ਪਾਸੇ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੀ ਨੂੰਹ ਇਹ ਦੋਸ਼ ਲਾ ਰਹੀ ਹੈ ਕਿ ਮੇਰਾ ਇਹ ਕਮਰਾ ਬਰਸਾਤ ਦੇ ਕਾਰਨ ਨਹੀਂ ਡਿੱਗਿਆ, ਹਾਲਾਂਕਿ ਪਰਿਵਾਰ ਦੇ ਵਿੱਚੋਂ ਹੀ ਕਿਸੇ ਮੈਂਬਰ ਵੱਲੋਂ ਢਾਇਆ ਗਿਆ ਇੱਕ ਰਾਤ ਦੇ ਵਿੱਚ ਹੀ। ਤੇ ਇੱਕ ਵੀਡੀਓ ਵੀ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਇਹਨਾਂ ਨੇ ਆਪਣੀ ਨੂੰਹ ਤੇ ਐਲੀਗੇਸ਼ਨ ਵੀ ਲਾਏ ਨੇ। ਜੇ ਗੱਲ ਕਰੀਏ, ਕਹਿਣ ਨੂੰ ਜੀ ਨਹੀਂ ਕਰਦਾ ਉਸ ਔਰਤ ਦਾ, ਇਹਨਾਂ ਦੀ ਨੂੰਹ ਦਾ ਖੁਦ ਦਾ ਪੁੱਤ ਵੀ ਆਪਦੀ ਮਾਂ ਦੇ ਲਈ ਕਾਫੀ ਕੁਝ ਬੋਲਦਾ ਹੈਗਾ ਕਿ ਮੈਨੂੰ ਤਾਂ ਇਸ ਵਕਤ ਮੇਰੇ ਦਾਦਾ ਦਾਦੀ ਹੀ ਸਾਂਭ ਰਹੇ ਨੇ। ਪਰਿਵਾਰ ਸਾਡੇ ਨਾਲ ਹੈ, ਬਜ਼ੁਰਗ ਜੋੜਾ ਸਾਡੇ ਨਾਲ ਹੈ, ਉਹਨਾਂ ਦਾ ਬੱਚਾ ਸਾਡੇ ਨਾਲ ਹੈ। ਗੱਲਬਾਤ ਕਰਦੇ ਹਾਂ ਕਿ ਬਰਸਾਤ ਦੇ ਕਾਰਨ ਇਹ ਕਮਰਾ ਡਿੱਗਿਆ ਹੈ ਜਾਂ ਉਹਨਾਂ ਦੀ ਨੂੰਹ ਜਿਵੇਂ ਦੋਸ਼ ਲਾ ਰਹੀ ਹੈ ਕਿ ਮੇਰਾ ਕਮਰਾ ਬਰਸਾਤ ਨਾਲ ਨਹੀਂ ਡਿੱਗਿਆ, ਇੱਕ ਰਾਤ ਦੇ ਵਿੱਚ ਢਾਇਆ ਗਿਆ ਹੈਗਾ। ਗੱਲਬਾਤ ਕਰਦੇ ਹਾਂ, ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ ਇਹਨਾਂ ਦੇ ਨਾਲ। ਇਸ ਘਰ ਦੇ ਵਿੱਚ ਉਹ ਆਂਟੀ ਖੜੇ ਨੇ ਜਿਨ੍ਹਾਂ ਦੀ ਨੂੰਹ ਨੇ ਇਹਨਾਂ ਤੇ ਦੋਸ਼ ਲਾਇਆ ਕਿ ਇਹ ਮੇਰਾ ਕਮਰਾ ਬਰਸਾਤ ਨਾਲ ਨਹੀਂ ਡਿੱਗਿਆ, ਪਰ ਜੇ ਹਾਲਾਤ ਤਾਂ ਤੁਹਾਨੂੰ ਦਿਖਾਏ ਆ ਵੀ 1988 95 ਦੇ ਬਣੇ ਹੋਏ ਘਰ ਹੈ, ਬਰਸਾਤਾਂ ਵੀ ਹੋਈਆਂ ਤੇ ਬਰਸਾਤਾਂ ਦੇ ਕਾਰਨ ਹੀ ਇਹ ਡਿੱਗੇ ਹੈਗੇ ਆ। ਗੱਲਬਾਤ ਕਰਦੇ ਹਾਂ। ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਬਾਕੀ ਜਿਹਨੇ ਦੋਸ਼ ਲਾਇਆ, ਉਹਦੀ ਗੁੜੀਆ ਹੀ ਛੱਤ ਥੱਲੇ ਰਸੋਈ ਦੀ ਥੱਲੇ ਆ ਗਈ ਸੀ। ਉਹਦਾ ਭਰਾ ਖੜਾ ਸੀ, ਉਹਦਾ ਪਿਓ ਭਰਾ ਖੜਾ ਸੀ, ਉਹਦੀ ਭਰਜਾਈ ਖੜੀ ਸੀ।
ਮਤਲਬ ਕਿ ਤੁਹਾਡੀ ਜਿਹੜੀ ਪੋਤੀ ਆ?
ਪੋਤੀ ਐ ਤੇ ਉਹ ਲੈ ਕੇ ਆਈ ਸੀ ਇਹਨਾਂ ਨੂੰ ਸਮਾਨ ਕੱਢਣ ਵਾਸਤੇ, ਜਾਣੀ ਵੀ ਬਾਹਲਾ ਮੈਂ ਨਾਂ ਨੀ ਲੈਂਦੀ, ਸਾਰੇ ਬੰਦੇ ਉਹ ਇਹਦਾ ਸਮਾਨ ਕੱਢਣ ਆਏ ਸੀ।
ਇਹਦੇ ਪੇਕੇ?
ਹਾਂਜੀ, ਤੇ ਪੋਤੀ ਦੇ ਵੇਖ ਨਾਨਕੇ ਸੀ। ਤੇ ਮੈਂ ਉਹ ਕਹਿਣ ਲੱਗ ਗਈ, ਮੈਂ ਚਾਹ ਬਣਾਵਾਂ ਇਹਨਾਂ ਵਾਸਤੇ? ਮੈਂ ਕਿਹਾ ਵੀ ਜੀ ਤੂੰ ਬਣਾ ਲਾ, ਇਹਨਾਂ ਨੂੰ ਤੂੰ ਹੀ ਫੜਾ ਦੇ, ਕਿਉਂਕਿ ਸਾਡਾ ਤਾਂ ਕੇਸ ਚੱਲਦਾ ਸੀ, ਘੱਟ ਵੱਧ ਬੋਲਦੇ ਆ। ਚੱਲਦਾ ਤਾਂ ਮੇਰੇ ਬੇਟੇ ਦਾ ਹੀ ਹੈ, ਸਾਡਾ ਇਹਦੇ ਨਾਲ ਕੁਛ ਨਹੀਂਗਾ। ਪਰ ਫੇਰ ਵੀ ਮੈਨੂੰ ਐ ਲੱਗਿਆ ਵੀ ਤੂੰ ਬਣਾ ਦੇ ਚਾਹ। ਇਹਨੇ ਉਸੇ ਰਸੋਈ 'ਚ ਚਾਹ ਬਣਾਈ ਐ। ਚਾਹ ਬਣਾ ਕੇ ਉਹਨਾਂ ਨੂੰ ਫੜਾਈ ਆ। ਫੇਰ ਆ ਗਈ ਉਹ ਮੇਰੇ ਕੋਲੇ ਕਿ ਬੀਬੀ ਮੈਨੂੰ ਭੁੱਖ ਲੱਗੀ ਆ। ਉਹ ਪਹਿਲਾਂ ਤੋਂ ਮੈਥੋਂ ਹੀ ਰੋਟੀਆਂ ਮੰਗਦੇ ਆ, ਜਿਉਂ ਕਿ ਮੇਰੇ ਕੋਲੇ ਹੀ ਰਹਿੰਦੇ ਆ।
ਜਿਹੜੀ ਪੋਤੀ ਆ ਹੁਣ ਇਸ ਵਕਤ ਤੁਹਾਡੇ ਕੋਲੇ ਰਹਿੰਦੀ ਸੀ ਕਿ ਉਹ ਆਪਦੀ ਮੰਮੀ ਨਾਲ ਰਹਿੰਦੀ ਸੀ?
ਨਹੀਂ, ਸਾਡੇ ਕੋਲੇ ਹੀ ਹੈ ਜੀ। ਬੇਟਾ ਇਦੂ ਪੋਤੀ ਸਾਲ ਡੂਢ ਸਾਲ ਛੋਟੀ ਹੈ।
ਅੱਛਾ।
ਤੇ ਉਹ ਨੌਵੀਂ ਚ ਪੜ੍ਹਦੀ ਹੈ। ਮੈਂ ਕਿਹਾ ਬੇਟਾ ਤੂੰ ਆਟਾ ਛਾਣ ਲਾ, ਦੋ ਬੁੜੀਆਂ ਆ ਕੇ ਬਹਿ ਗਈਆਂ ਵੀ ਆਪਾਂ ਰੋਟੀ ਬਣਾ ਲਾਂਗੇ, ਸਾਨੂੰ ਕਿਹੜਾ ਕਿਸੇ ਨੇ ਬਣਾ ਕੇ ਦੇਣੀ ਹੁੰਦੀ ਆ, ਅਸੀਂ ਬਣਾ ਕੇ ਹੀ ਖਾਂਦੇ ਆ। ਤੇ ਚੱਲ ਉਹ ਵਿਚਾਰੀ ਆਟਾ ਛਾਨਣ ਵੜੀ ਤੇ ਉਹਨਾਂ ਦੇ ਸਾਹਮਣੇ ਹੀ ਸਾਡੀ ਰਸੋਈ ਦੀ ਛੱਤ ਆ ਗਈ ਥੱਲੇ।
ਅੱਛਾ, ਤੁਹਾਡੀ ਪੋਤੀ ਉਹਦੇ ਥੱਲੇ ਆ ਗਈ।
ਗੁੜੀਆ ਹੇਠ ਆ ਗਈ। ਜੋ ਮਾਮਾ ਕਹੇ ਕਿ ਬਾਹਰ ਨੂੰ ਗਈ ਹੈ, ਮੈਂ ਕਿਹਾ ਵੀ ਮੇਰੀ ਗੁੜੀਆ ਬਾਹਰ ਨੂੰ ਨਹੀਂ ਜਾਂਦੀ, ਗੁੜੀਆ ਰਸੋਈ ਦੇ ਥੱਲੇ ਆ। ਬੜਾ ਰੌਲਾ ਪਾਇਆ, ਚਿੰਗ ਚਿੰਗਾੜਾ ਪੈ ਗਿਆ, ਚਾਂਗਾ ਮਾਰਨ, ਭਰਾ ਵੀ, ਦੋ ਭਰਾ ਗੁੜੀਏ ਦੇ, ਦੋਨੇ ਚਾਂਗਾ ਮਾਰਨ, ਮੈਂ ਵੀ ਚਾਂਗਾ ਮਾਰਾਂ ਵੀ ਕੁੜੀ ਅੰਦਰ ਹੈ। ਅੱਛਾ, ਕੋ ਆਏ ਮਾਮੂ ਨੇ ਹੈਲਪ ਵੱਧ ਕਰੀ।
ਅੱਛਾ।
ਜਿਹੜੀ ਗੱਲ ਸਾਫ਼ ਆ ਉਹ ਸਾਫ਼ ਹੀ ਕਰਾਂਗੇ। ਚੱਲ ਇਹਨਾਂ ਨੇ ਤਾਂ ਚੱਕਤੀ ਉੱਥੋਂ ਅੜੀ ਬੋਰੀ ਚੱਕ ਕੇ ਲਿਆਉੜ ਵਿੱਚੋਂ ਛੱਤ ਦਾ। ਇਹਨਾਂ ਨੇ ਵੀ ਚੱਕਿਆ, ਉਹਨਾਂ ਨੇ ਵੀ ਚੱਕਿਆ ਤੇ ਕੁੜੀ ਨੇ ਧੌਣ ਸਿੱਧੀ ਕਰ ਲਈ। ਦਾਦੇ 'ਚ ਸਾਹ ਪੈ ਗਏ ਵੀ ਮੇਰੀ ਪੋਤੀ ਜਿਉਂਦੀ ਹੈ।
ਤੇ ਉਹਨੇ ਮਾਮੇ ਨੇ ਹੱਥਾਂ ਤੇ ਚੱਕੀ ਤੇ ਹਸਪਤਾਲ ਜਾ ਵੜਿਆ ਲੈ ਕੇ। ਮਗਰ ਹੀ ਮੈਂ ਆਈ ਸੀ, ਬਸ ਮਗਰ ਹੀ ਅਸੀਂ ਜਾ ਵੜੇ। ਜਿਹੜੀ ਕੋਈ ਪੇਮੈਂਟ ਹੋਈ ਜਾਂ ਉਹਦੇ ਪੈਸੇ ਲੱਗੇ, ਪ੍ਰਾਈਵੇਟ ਅਸੀਂ ਲਗਾਏ ਸੀ। ਕੀ ਆ ਉਹ ਜਿਹਦੇ ਗਏ ਸੀ? ਹੈਂ, ਸੀਟੀ ਸਕੈਨ ਆਪਾਂ ਕਿਹੜੇ ਡਾਕਟਰ ਦੇ ਗਏ ਸੀ? ਰਘਬੀਰ ਦੇ।
ਅੱਛਾ, ਕੋਟਕਪੂਰੇ ਗਏ ਸੀ ਤੁਸੀਂ।
ਉਰੇ ਆ। ਉਹਦੀ ਸੀਟੀ ਸਕੈਨ ਕਰੀ ਤੇ ਬੇਟੇ ਨੇ ਗੂਗਲ ਪੇ ਬਾਈ ਖਨੀ ਤੇ
ਕੁੜੀ ਦੇ, ਆਪਣੀ ਬੱਚੀ ਦੇ ਕਿੰਨੀ ਕੁ ਸੱਟ ਲੱਗ ਗਈ ਆਂਟੀ?
ਵਾਹਵਾ ਸੱਟਾਂ ਜੀ, ਉਹਦੇ ਸਰੀਰ ਤੇ ਸਾਰੇ ਤੇ ਹੀ ਦਾਬ ਆਈ ਹੋਈ ਹੈ ਤੇ ਸੱਟ ਇੱਥੇ ਹੈ।
ਟਾਂਕੇ ਲੱਗੇ ਕਹਿੰਦੇ?
ਟਾਂਕੇ ਲੱਗੇ ਆ।
ਗੱਲ ਕਰਦੇ ਆ ਤੁਹਾਡੇ ਬੱਚਿਆਂ ਦੀ, ਤੁਹਾਡੇ ਆਪ ਦੇ ਕਿੰਨੇ ਪੁੱਤ ਆ? ਕਿੰਨੇ ਬੱਚੇ ਆ?
ਇੱਕੋ ਹੀ ਹੈ ਜੀ ਬੇਟਾ ਮੇਰਾ, ਦੋ ਗੁੱਡੀਆਂ, ਇੱਕ ਬੇਟਾ ਮਰ ਗਿਆ ਸੀ।
ਅੱਛਾ, ਮਤਲਬ ਕਿ ਪਹਿਲਾਂ ਦੋ ਬੇਟੇ ਸੀ ਤੇ ਦੋ ਹੀ ਕੁੜੀਆਂ।
ਹਾਂ, ਇਹ ਸਾਡੇ ਘਰ ਦੇ ਕਲੇਸ਼ ਨੇ ਲਿਆ ਸੀ ਕਿ ਗਾਲਾਂ ਮੰਦੇ ਉਹ ਕੱਢਦੀ ਹੈ।
ਅੱਛਾ, ਤੁਹਾਡੇ ਮੁੰਡੇ ਦੇ ਵਿਆਹ ਹੋਏ ਨੂੰ, ਤੁਹਾਡਾ ਪੁੱਤ ਦੇ ਵਿਆਹ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
10।
ਉਹ 18 ਸਾਲ ਕਹਿੰਦੀ ਹੈ।
18 ਨਹੀਂ ਹੋਏ, 15, 18, 10।
ਅੜੇ 16ਵੇਂ ਸਾਲ ਚ ਤਾਂ ਮੁੰਡਾ ਹੀ ਆ, ਕਿਉਂ ਐਵੇਂ ਬੋਲੀ ਜਾਂਦਾ?
ਚਲੋ ਕੋਈ ਨਾ, 8-10 ਸਾਲ ਹੋ ਗਏ।
ਬਿਆਨ ਨਹੀਂ ਬਦਲਣਾ, 18 ਸਾਲ ਹੀ ਹੋਈ ਆ। ਚਲ ਉਹ ਕਹਿੰਦੀ ਹੈ ਤਾਂ ਉਹਦੇ ਮਗਰ ਹੀ ਕਹਿ ਦਿਆਂਗੇ।
ਚਲੋ 18 ਸਾਲ ਵਿਆਹ ਨੂੰ ਹੋ ਗਏ ਤੇ ਹੁਣ ਤੁਹਾਡੇ ਪੁੱਤ ਦੇ ਕਿੰਨੇ ਬੱਚੇ ਆ?
ਤਿੰਨ ਬੱਚੇ।
ਤਿੰਨ ਬੱਚੇ। ਤੇ ਹੁਣ ਜਦੋਂ ਵਿਆਹ ਹੋਇਆ ਸੀ, ਕਿੰਨਾ ਟਾਈਮ ਤੁਹਾਡੇ ਨਾਲ ਸਹੀ ਰਹੀ ਆ? ਕਿਉਂਕਿ ਤੁਸੀਂ ਹੁਣ ਅੱਡੋ ਅੱਡ ਆ ਨੂੰਹ ਨਾਲੋਂ, ਹਨਾ? ਤੁਸੀਂ ਆਪਦੀਆਂ ਅੱਡ ਰੋਟੀ ਪਕਾਉਣੇ ਆ?
ਅੱਡ ਪਕਾਉਂਦੇ ਅਸੀਂ, ਹਾਂ।
ਕਿੰਨੇ ਟਾਈਮ ਬਾਅਦ ਅੱਡ ਹੋ ਗਏ ਸੀ ਤੁਸੀਂ?
ਜਦੋਂ ਇਹਨਾਂ ਦੀਆਂ ਰਿਕਾਰਡਿੰਗਾਂ ਫੜੀਆਂ ਗਈਆਂ, ਉਦੋਂ ਇਹ ਅੱਡ ਹੀ ਸੀ ਜੀ, ਅਸੀਂ ਨਾਲ ਨਹੀਂ ਸੀ, ਸਾਡਾ ਕੋਈ ਕਸੂਰ ਨਹੀਂ।
ਕਿਹੜੀਆਂ ਰਿਕਾਰਡਿੰਗਾਂ?
ਰਿਕਾਰਡਿੰਗਾਂ ਜਿਵੇਂ ਆਮ ਲੋਕਾਂ ਨਾਲ, ਬੰਦਿਆਂ ਨਾਲ ਗੱਲਾਂ ਕਰਦੀਆਂ, ਗਲਤ ਫਲਤ ਜਾਣਾ ਆਉਣਾ।
ਅੱਛਾ, ਗਲਤ ਹੋ ਗਈ ਜਾਣੀ ਦੀ ਤੁਹਾਡੀ। ਠੀਕ ਆ।
ਉਹ ਮੇਰੇ ਬੇਟੇ ਤੋਂ 30 ਰਿਕਾਰਡਿੰਗਾਂ ਫੜੀਆਂ ਗਈਆਂ। ਸ਼ਾਹ ਇੱਥੇ ਸਿਰ ਵਾਹੀ ਜਾਂਦਾ, ਮੈਨੂੰ ਕਹਿੰਦਾ ਮੇਰੀ ਵੀ ਰੋਟੀ ਪਕਾ ਲਈਂ।
ਅੱਛਾ।
ਮੈਂ ਕਿਹਾ ਇਹਨੂੰ ਕੀ ਹੋ ਗਿਆ? ਹਾਂ। ਤੇਰੀ ਰੋਟੀ ਕਾਹਤੋਂ ਪਕਾ ਲਾਂ? ਮਿਸਤਰੀ ਆ, ਕੰਮ ਤੇ ਜਾਂਦਾ ਸੀ।
ਅੱਛਾ, ਅੱਛਾ।
ਅਖੇ ਮੈਂ ਨਹੀਂ ਇਹ ਤੋਂ ਖਾਣੀ। ਮੈਂ ਰੋਟੀ ਪਕਾਈ, ਮੈਂ ਤੋਂ ਡਰਦੀ ਗੱਲ ਨਹੀਂ ਸੀ ਕਰ ਸਕਦੀ ਵੀ ਸਾਡੇ ਘਰੇ ਕਲੇਸ਼ ਪੈ ਜੂ। ਕਿਉਂਕਿ ਅੱਗੇ ਲੜਾਈ ਹੋਈ ਸੀ, ਮੇਰਾ ਬੇਟਾ ਬਾਹਰ ਹੀ ਮੁੱਕਿਆ ਜਾ ਕੇ।
ਅੱਛਾ।
ਠੀਕ ਹੈ, ਸਲਫਾਸ ਕਰਦੀ ਸੀ ਉਹਨੇ।
ਦੂਜੇ ਨੇ, ਜਿਹੜਾ ਛੋਟਾ ਸੀ?
ਹਾਂ, ਮੈਂ ਗੱਲ ਨਹੀਂ ਕਰੀ। ਹਾਂ। ਕੋਈ ਨਹੀਂ, ਇਹਨੂੰ ਰੋਟੀ ਫੜਾ ਹੀ ਬਾਹਰ ਜਾ।
ਅੱਛਾ, ਜਦੋਂ ਤੁਹਾਡੇ ਪੁੱਤ ਨੂੰ ਇਹਦੇ ਬਾਰੇ ਪਤਾ ਲੱਗਦਾ, ਆਪਦੀ ਵਹੁਟੀ ਬਾਰੇ, ਤੁਹਾਡੀ ਨੂੰਹ ਬਾਰੇ ਪਤਾ ਲੱਗਦਾ ਵੀ ਇਹ ਗਲਤ ਹੋ ਗਈ, ਉਦੋਂ ਤੁਹਾਨੂੰ ਉਹ ਕਹਿਣ ਲੱਗ ਗਿਆ ਵੀ ਮੇਰੀ ਰੋਟੀ ਮਾਂ, ਮੇਰੀ
ਬਹੁਤ ਜ਼ਿਆਦਾ ਮੇਰੇ ਬੇਟੇ ਨੂੰ ਸਦਮਾ ਲੱਗਿਆ।
ਬਹੁਤ ਜ਼ਿਆਦਾ ਲੱਗਿਆ।
ਹਾਂ।
ਅੱਛਾ, ਫਿਰ ਹੁਣ ਤੁਹਾਡਾ ਜਿਹੜਾ ਕੇਸ ਚੱਲਦਾ ਵੀ ਇਹ ਤੁਹਾਡੇ ਨੂੰਹ ਪੁੱਤ ਦਾ ਇਸੇ ਵਜ੍ਹਾ ਕਰਕੇ ਚੱਲਦਾ ਪਿਆ?
ਇਸੇ ਵਜ੍ਹਾ ਕਰਕੇ, ਸਾਡਾ ਕੋਈ ਕਸੂਰ ਨਹੀਂ।
ਕੇਸ ਚੱਲਦਾ ਕਾਹਦਾ ਏ? ਤਲਾਕ ਦਾ ਕੇਸ ਚੱਲਦਾ?
ਤਲਾਕ ਦਾ।
ਉਹ ਆਂਹਦਾ ਮੈਂ ਰੱਖਣੀ ਨਹੀਂ ਇਹ, ਮੈਂ ਤਾਂ ਤਲਾਕ ਦੇਣਾ ਉਹਨੂੰ।
ਤਲਾਕ ਦੇ।
ਐਡੀ ਗੰਦੀ ਜਨਾਨੀ ਮੈਂ ਨਹੀਂ ਰੱਖਣੀ।
ਅੱਛਾ, ਮਤਲਬ ਕਿ ਤੁਹਾਡੇ ਆਪਦੇ ਲੋਕਲ ਤੁਹਾਡੇ ਏਰੀਏ ਦੇ ਵਿੱਚ ਹੀ ਕਿਸੇ ਬੰਦੇ ਨਾਲ ਗਲਤ ਸੀ ਕਿ ਕਿਤੇ ਬਾਹਰ ਬੂਰ, ਮਤਲਬ ਕਿਸੇ ਹੋਰ ਨਾਲ?
ਅਸੀਂ ਆਪਦੀ ਪੱਤੀ ਦਾ ਨਾਂ ਨਹੀਂ ਲੈਂਦੇ, ਠੀਕ ਹੈ?
ਹਾਂ।
ਪੈਸਾ ਸਭ ਤੋਂ ਹੀ ਖਾਧਾ ਹੈ।
ਪੈਸਾ ਸਭ ਤੋਂ ਹੀ ਖਾਧਾ। ਹਾਂ। ਮਤਲਬ ਕਿ ਗਲਤ ਚਾਲ ਚੱਲਣ ਹੋ ਗਈ।
ਹਾਂ, ਨਾਂ ਨਹੀਂ ਮੈਂ ਲੈ, ਇਸ ਪੱਤੀ 'ਚ ਅਸੀਂ ਬਸਣਾ, ਅਸੀਂ ਰਹਿਣਾ। ਜੇ ਆਪਦਾ ਮਾੜਾ ਹੋਵੇ, ਬਗਾਨੇ ਨੂੰ ਦੋਸ਼ ਨਹੀਂ ਦੇ ਸਕਦੇ।
ਤੇ ਇਹ ਕੀ ਕਹਿੰਦੀ ਵੀ ਮੈਂ ਤਲਾਕ ਲੈਣਾ ਕਿ ਨਹੀਂ ਲੈਣਾ?
ਮੰਗਦੀ ਹੈ ਤਲਾਕ ਹੁਣ।
ਹੁਣ ਮੰਗਦੀ ਹੈ। ਤੇ ਜਿਹੜੀ ਤੁਹਾਡੀ ਵੀਡੀਓ ਆ, ਇਹ ਵਾਇਰਲ ਹੁੰਦੀ ਆ ਮਾਂ ਵੀ, ਇਹਦੇ ਵਿੱਚ ਕਹਿੰਦੀ ਆ ਵੀ ਇਹ ਘਰ ਮੇਰਾ ਰਾਤ ਦੇ ਰਾਤ ਢਾਤਾ, ਇੱਧਰਲਾ ਕਮਰਾ ਆ ਕੇ ਜੇ ਪਹਿਲਾਂ ਹੀ ਟੇਢਾ ਹੋਇਆ ਹੁੰਦਾ ਤੇ ਮੈਨੂੰ ਪਤਾ ਲੱਗ ਜਾਂਦਾ। ਇਹ ਕਿਵੇਂ ਡਿੱਗ ਗਿਆ ਮਤਲਬ?
ਮੰਨ ਲਓ ਐਂ ਗੱਲ ਕਰੋ, 3 ਵਜੇ ਸੀਗੇ, ਉਸ ਰਾਤ ਮੈਨੂੰ ਨੀਂਦ ਨਹੀਂ ਆ ਰਹੀ ਸੀ।
ਅੱਛਾ।
ਠੀਕ ਹੈ, ਇਹ ਬੇਟਾ ਵੀ ਸੌਂ ਗਿਆ ਸੀ, ਇਹ ਵੀ ਸੌਂ ਗਏ ਸੀ। ਮੈਂ ਜਦੋਂ ਰੋਟੀ ਖਾ ਕੇ ਪਈ ਨਾ, ਮੈਨੂੰ 5 ਕੁ ਮਿੰਟਾਂ ਬਾਅਦ ਘਬਰਾਹਟ ਪਈ, ਮੈਂ ਬੈਠੀ ਹੋ ਗਈ। ਮੈਂ ਕਿਹਾ ਮੀਂਹ ਬਹੁਤ ਜ਼ਿਆਦੇ ਆ, ਪਤਾ ਨਹੀਂ ਕਿਹਨੂੰ ਕਿਹਨੂੰ ਮਾਰੂਗਾ ਅੱਜ।
ਹਾਂ।
ਠੀਕ ਹੈ, ਇੱਟਾਂ ਵਾਂਗੂ ਪੰਤਾਲਿਆਂ ਦਾ ਪਾਣੀ ਵੱਜੇ, ਬੈਠੀ ਹੱਥ ਮੂਹਰੇ ਰੱਬ ਦੇ ਬੰਨੀ ਬੈਠੀ ਸੀ। ਤੇ ਪਰ ਬੱਚਿਆਂ ਨੂੰ ਸ਼ਾਂਤੀ ਰਵੇ, ਸਾਰਾ ਕਮਰਾ ਚਿਉਂ ਜਾਂਦਾ ਸੀ ਸਾਡਾ ਆ ਵੀ। ਚੱਲ ਜਿੱਥੇ ਚਿਉਂਦਾ ਸੀ ਮੈਂ ਉੱਥੇ ਕੋਈ ਕੱਪੜਾ ਰੱਖ ਦਿਆਂ, ਕੋਈ ਭਾਂਡਾ ਰੱਖ ਦਿਆਂ, ਜਾਣੀ ਮੈਂ ਤੁਰੀ ਫਿਰਦੀ ਸੀ। ਜਦੋਂ 3 ਵਜੇ ਰਾਤ ਦੇ ਤੇ ਖੜਕਾ ਹੋਇਆ ਤੇ ਮੈਂ ਦਵਾ ਦਵ ਤੇਰੇ ਅੰਕਲ ਨੂੰ ਦੇਖਿਆ ਵੀ ਬਾਹਰ ਵੇਖ ਕੀ ਹੋ ਗਿਆ। ਮੈਂ ਕਿਹਾ ਨਾਲ ਦਾ ਕਮਰਾ ਡਿੱਗ ਪਿਆ, ਨਾਲ ਦਾ ਡਿੱਗਣ ਵਾਲਾ ਜ਼ਿਆਦੇ ਸੀ। ਤੇ ਜੋ ਉਹ ਆਂਦਾ, ਅਸੀਂ ਉਹਨੂੰ ਨਾ ਪਿਆਰ ਨਾਲ ਪਹਿਲਾਂ ਤੋਂ ਪਾਲੋ ਹੀ ਕਹਿ ਦਿੰਦੇ ਆ, ਉਹ ਆਂਦਾ ਪਾਲੋ ਵਾਲਾ ਕਮਰਾ ਡਿੱਗ ਪਿਆ। ਮੈਂ ਕਿਹਾ ਬੜੀ ਕਾਂ।
ਪਾਲੋ ਤੁਹਾਡੀ ਨੂੰਹ ਦਾ ਨਾਂ ਹੈ? ਤੇ ਫਿਰ ਤੁਹਾਡੀ ਨੂੰਹ ਉਸ ਵਕਤ ਘਰੇ ਹੈ ਨਹੀਂ
ਨਾਂ ਤਾਂ ਉਹਦਾ ਪ੍ਰਵੀਨ ਆ, ਪਰ ਅਸੀਂ ਪਾਲੋ ਆਨੇ ਉਹਨੂੰ।
ਨਹੀਂ, ਨਹੀਂ, ਉਦੋਂ ਘਰੇ ਹੈ ਨਹੀਂ ਸੀ ਜਿੱਦਣ ਕੋਠਾ
ਉਹ ਹੈ ਨਹੀਂ ਸੀ, ਉਹਦੀ ਦਾਦੀ ਦਾ ਭੋਗ ਸੀ।
ਅੱਛਾ, ਉਹ ਉੱਥੇ ਗਈ ਵੀ ਸੀ।
ਦਾਦੀ ਦੇ ਭੋਗ ਤੇ ਉਹ ਰਾਤ ਰਹਿ ਪਈ ਸੀ ਉੱਥੇ। ਬੜੀ ਚੰਗੀ ਗੱਲ ਹੋਈ, ਮੇਰਾ ਪੋਤਾ ਉਹਦੇ ਨਾਲ 12.5 ਸਾਲਾਂ ਦਾ ਪੈਂਦਾ। ਤੇ ਚੱਲ ਕੋਈ ਵੀ ਜੀ ਆ, ਚੰਗੇ ਮਾੜੇ ਰੱਬ ਦੇ ਬਣਾਏ, ਆਪਾਂ ਕਿਹੜਾ ਉਹਨੂੰ ਮਰੀ ਭਾਲਦੇ ਆ।
ਹਾਂ।
ਨਹੀਂ ਨਾ ਭਾਲਦੇ। ਤੇ ਚੱਲ ਉਹ ਕਮਰਾ ਡਿੱਗ ਪਿਆ। ਜਦੋਂ ਕਮਰਾ ਡਿੱਗ ਪਿਆ, ਮੇਰੇ ਦਿਲ ਦੀ ਧੜਕਣ ਵੱਧ ਗਈ, ਕੰਬਣ ਲੱਗ ਗਈ। ਆਹ ਮੁੰਡੇ ਨੂੰ ਮੈਂ ਕਿਹਾ, ਡਰਦੀ ਉਹ ਤੋਂ, ਮੈਂ ਕਿਹਾ ਮੈਨੂੰ ਪਾਣੀ ਦੇ ਦੇ।
ਹਾਂ।
ਇਹਨੇ ਮੈਨੂੰ ਪਾਣੀ ਦਿੱਤਾ, ਗੋਲੀਆਂ ਖਾਧੀਆਂ। ਫੇਰ ਮੈਂ ਗੁੜੀਆ ਨੂੰ ਕਿਹਾ ਜਿਹੜੀ ਥੱਲੇ ਆਉਂਦੀ ਸੀ, ਮੈਂ ਕਿਹਾ ਮੁੰਡਾ ਮੈਨੂੰ ਲੜੂਗਾ, ਮੈਂ ਕਿਹਾ ਨਾ ਉਹਨੂੰ ਤੇਰੇ ਮਾਮੇ ਨੂੰ ਫੋਨ ਲਾ ਕੇ ਵੇਖ। ਪਹਿਲਾਂ ਤਾਂ ਉਹਨੂੰ ਹੀ ਲਾਇਆ, ਬਹੂ ਨੂੰ ਹੀ, ਫਿਰ ਪੋਤੇ ਨੂੰ ਲਾਇਆ, ਉਹਨਾਂ ਨੇ ਨਹੀਂ ਚੱਕਿਆ। ਮਾਮੇ ਨੇ ਫੋਨ ਚੱਕ ਲਿਆ। ਮੈਂ ਉਹਨੂੰ ਕੁਛ ਨਹੀਂ ਕਿਹਾ, ਜੇ ਤਲਾਕ ਦਾ ਕੇਸ ਚੱਲਦਾ ਤਾਂ ਇਹਨਾਂ ਦਾ ਚੱਲਦਾ, ਸਾਡਾ ਕੁਛ ਨਹੀਂ ਉਹਨਾਂ ਨਾਲ। ਚੱਲ ਅਸੀਂ ਕਿਹਾ ਵੀ ਉਹਦਾ ਭਾਈ ਕਮਰਾ ਡਿੱਗ ਪਿਆ ਤੇ ਆ ਕੇ ਆਪਦਾ ਸਮਾਨ ਤੜਕੇ ਸਦਿਆਂ ਵੇਖ ਲੈ। ਉਹ ਇਸੇ ਕਾਰਨ ਹੀ ਆਈ ਬੈਠੇ ਸੀ, ਗੁੱਡੀਆਂ ਨੇ ਚਾਹ ਬਣਾਈ, ਗਈ, ਫੇਰ ਕੰਮ ਨੂੰ ਗਈ ਤਾਂ ਛੱਤ ਡਿੱਗ ਪਈ ਉਹਨਾਂ ਦੇ ਸਾਹਮਣੇ ਹੀ ਸਾਡੀ।
ਅੱਛਾ, ਉਹਨਾਂ ਦੇ ਕੋਈ ਨਹੀਂ।
ਹਾਂ, ਉਹਨਾਂ ਦੇ ਸਾਹਮਣੇ ਛੱਤ ਡਿੱਗੀ ਆ, ਗੁੱਡੀਆ ਵੀ ਸਾਹਮਣੇ ਆਈ ਹੈ, ਮਾਮੂ ਨੇ ਹੀ ਕੱਢੀ ਹੈ।
ਮੈਂ ਤੇ
ਮਾਮੂ ਸੀ।
ਹਾਲਾਂਕਿ ਉਹ ਹੁਣ ਗਲਤ ਦੋਸ਼ ਲਾ ਰਹੀ ਹੈ ਤੁਹਾਡੇ ਤੇ।
ਉਹ ਗਲਤ ਕਹਿੰਦੀ ਆ, ਪਿੰਡ ਨੇ ਨਹੀਂ ਕੀਤੀ ਮਦਦ, ਆਏਂ ਨਹੀਂ ਕੀਤੀ ਉੱਥੇ ਭੂਆ।
ਮਾਤਾ, ਜਦੋਂ ਇਹਦੇ ਚਾਲ ਚੱਲਣ ਗਲਤ ਹੋ ਗਏ ਸੀ ਤੁਹਾਡੀ ਨੂੰਹ ਦੇ, ਤੁਹਾਡੇ ਤਲਾਕ ਤੱਕ ਗੱਲ ਪਹੁੰਚ ਗਈ, ਫਿਰ ਤੁਸੀਂ ਇਹਦੇ ਪੇਕਿਆਂ ਨੂੰ ਨਹੀਂ ਕਿਹਾ ਵੀ ਤੁਹਾਡੀ ਇੱਕ ਧੀ ਆਹ ਹਰਕਤਾਂ ਕਰਦੀ ਹੈ, ਵੀ ਇਹਨੂੰ ਹੁਣ ਦੇਖ
ਅੜੀਏ, ਇਹਦਾ ਡੈਡੀ ਪੁਲਿਸ 'ਚ ਲੱਗਿਆ। ਜਦੋਂ ਨਵੀਂ ਨਵੀਂ ਆਉਂਦੀ ਸੀ ਨਾ, ਪੰਚਾਇਤ ਆ ਜਾਂਦੀ ਜਾਂ ਗੱਪ ਮਾਰ ਕੇ ਉਹਨਾਂ ਨੂੰ ਸੱਦ ਲੈਂਦੀ ਸੀਗੀ, ਉਹਨਾਂ ਨੂੰ ਵੀ ਝੂਠ ਮਾਰ ਕੇ ਸੱਦ ਲੈਂਦੀ ਸੀਗੀ। ਉਹ ਜਦੋਂ ਆਉਂਦਾ ਨਾ, ਉਹ ਦੋ ਚਾਰ ਇਹਦੇ ਥੱਪੜੇ ਲਾ ਜਾਂਦਾ ਸੀ, ਇਹ ਦਾ ਮਹੀਨਾ 20 ਦਿਨ ਟਿਕ ਜਾਂਦੀ ਸੀ।
ਅੱਛਾ।
ਕੁਛ ਮੈਨੂੰ ਵੀ ਪੜਦਾ ਹੋ ਗਿਆ ਵੀ ਮੈਂ ਪੜਦਾ ਰੱਖਾਂ, ਨੂੰਹ ਪੁੱਤ ਦਾ ਘਰ ਨਹੀਂ ਪੱਟਣਾ ਚਾਹੀਦਾ, ਹਨਾ। ਤੇ ਉਹ ਫਿਰ ਇਹਨੇ ਨਜਾਇਜ਼ ਫਾਇਦਾ ਉਠਾ ਲਿਆ ਸਾਡਾ, ਹੋਰ ਕੋਈ ਇਹੋ ਜਿਹੀ।
ਹਾਂ, ਵੀ ਸਾਡਾ ਹੁਣ ਇਹਨਾਂ ਦਾ ਤਲਾਕ ਦਾ ਚੱਲੀ ਜਾਂਦਾ, ਇਹ ਰਾਜੀਨਾਮਾ।
ਹੁਣ ਫਿਰ ਜਿਹੜੇ ਪੋਤਾ ਪੋਤੀ ਉਹ ਤੁਹਾਡੇ ਕੋਲੇ ਆ?
ਉਹ ਸਾਡੇ ਕੋਲ।
ਵੱਡਾ ਮੁੰਡਾ?
ਹਾਂ ਜੀ।
ਬਾਪੂ, ਫਿਰ ਤੁਸੀਂ ਉਹ ਦਰਖਾਸਤਾਂ ਵਗੈਰਾ ਨਹੀਂ ਦਿੱਤੀਆਂ ਥਾਣੇ ਦੇ ਵਿੱਚ?
ਥਾਣੇ ਦੇ ਵਿੱਚ ਅਸੀਂ ਨਹੀਂ ਦਿੱਤੀਆਂ, ਇਹਨੇ ਸਾਡੇ ਤੇ ਦਿੱਤੀਆਂ। ਘੱਟੋ ਘੱਟ 10 ਵਾਰੀ ਸਾਡੀ ਥਾਣੇ 'ਚ ਵੀ ਪੰਚਾਇਤ ਹੋਈ। ਪਹਿਲਾਂ ਸਾਡੀ ਘਰੇਲੂ ਪੰਚਾਇਤ ਹੁੰਦੀ ਰਹੀ ਘਰੇ। ਉਹਦੇ ਵਿੱਚ ਇਹਨੂੰ ਜਦੋਂ ਇਹਦੇ ਜਿਹੜੇ ਫੁੱਫੜ ਮਾਮੇ ਜਿੰਨੇ ਵੀ ਆਉਂਦੇ ਸੀ, ਇਹਦੇ 'ਚ ਖੋਟ ਕੱਢ ਕੇ ਇਹਨੂੰ ਸਮਝਾ ਦਿੰਦੇ ਸੀ। ਇਹ ਵੱਧ ਤੋਂ ਵੱਧ ਇੱਕ ਜਾਂ ਦੋ ਦਿਨ ਸਹੀ ਰਹਿੰਦੀ ਸੀ। ਇਹ ਮੁੜ ਕੇ ਉਸੇ ਤਰ੍ਹਾਂ ਹੀ ਫੇਰ ਹੋ ਜਾਂਦੀ ਸੀ। ਬਾਹਲਾ ਇਹਨੇ ਮਤਲਬ ਉਹਨਾਂ ਦਾ ਜਿੰਨਾ ਹੁੰਦਿਆਂ ਤਹਿਤ ਮੰਨਦੀ ਸੀ, ਉਹਨਾਂ ਹੀ ਬਾਅਦ ਚ ਨਹੀਂ ਮੰਨਦੀ ਸੀ। ਜੇ ਆਪਾਂ ਨੂੰ ਕਿਸੇ ਆਪਣੇ ਧੀ ਪੁੱਤ ਨੂੰ ਪਤਾ ਵੀ ਮੇਰਾ ਪਿਓ 100 ਕੋਹ ਤੇ ਬੈਠਾ, ਤੇ ਵੀ ਉਹਦਾ ਉੱਥੇ ਵੀ ਉਹਨੂੰ ਓਨਾ ਹੀ ਡਰ ਹੁੰਦਾ। ਪਰ ਇਹਨੂੰ ਤਾਂ ਜਦੋਂ ਉਹ ਬੱਸ ਚੜ੍ਹ ਜਾਂਦੇ ਸੀ, ਇਹਦਾ ਡਰ ਖਤਮ ਹੋ ਜਾਂਦਾ ਸੀ ਵੀ ਉਹ ਤਾਂ ਗਏ।
ਤੇ
ਇੱਕ ਵੀਡੀਓ ਦੇ ਵਿੱਚ ਇਹ ਵੀ ਆਇਆ ਬਾਪੂ, ਕਹਿੰਦੀ ਉਹ ਕਹੀ ਜਾਂਦੀ ਹੈ ਕਿ ਮੈਨੂੰ ਤੁਸੀਂ ਕਮਰਾ ਨਹੀਂ ਪਾਉਣ ਦਿੰਦੇ, ਦੁਬਾਰਾ ਇਹ ਢਹਿਆ ਵਾ ਜਿਹੜਾ ਕਮਰਾ, ਇਹ ਮੈਨੂੰ
ਹੁਣ ਅਸੀਂ ਨਿਬੜੇ ਤੋਂ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ, ਨਿਬੜੇ ਤੋਂ ਪਾਉਣ ਦੇਵਾਂਗੇ।
ਨਿਬੜੇ ਤੋਂ।
ਹਾਂ।
ਵੀ ਤੁਸੀਂ ਕਹਿੰਦੇ ਹੋ ਜਦੋਂ ਤੁਸੀਂ ਬੱਚੇ ਪਾਲਣੇ ਆ, ਬੱਚੇ ਤੁਹਾਡੇ ਕੋਲ ਹੀ ਰਹਿਣੇ ਆ, ਵੀ ਇਹ ਬੱਚਿਆਂ ਨੂੰ ਹੀ ਹੱਕ ਦਿੱਤਾ ਜਾਵੇ।
ਹਾਂ। ਹਾਂ, ਚੱਲ ਲੈ ਤਾਂ ਹੱਕ ਸਾਥੋਂ ਲਵੇ, ਪਰ ਨਿਬੜੇ ਤੋਂ ਲਵੇ।
ਨਿਬੜੇ ਤੋਂ ਲਵੇ, ਇਹ ਤੋਂ ਪਹਿਲਾਂ ਨਹੀਂ ਲੈਂਦੇ।
ਇੱਕ ਪਾਸੇ ਉਹਨਾਂ ਚਿਰ ਤਲਾਕ ਦੇ ਪੈਸੇ ਮੰਗੀ ਜਾਂਦੀ ਆ, ਮੈਨੂੰ ਤਲਾਕ ਦਾ 20 ਲੱਖ ਰੁਪਈਆ ਦਿਓ, ਇੱਕ ਪਾਸੇ ਜਗ੍ਹਾ ਮੰਗਦੀ ਆ। ਇਹ ਫਿਰ ਹੁਣ ਤੁਸੀਂ ਦੱਸੋ ਵੀ ਇਹ ਦੋ ਪਾਸੇ ਇਹ ਦੋ ਗੱਲਾਂ ਹੋ ਸਕਦੀਆਂ?
ਅੱਛਾ, ਇੱਕ ਪਾਸੇ ਤਲਾਕ ਦੇ ਪੈਸੇ ਮੰਗ
ਤਲਾਕ ਦੇ 20 ਲੱਖ ਰੁਪਈਆ ਮੰਗਦੀ ਆ, ਕੱਲ ਤਰੀਕ ਤੇ 20 ਲੱਖ ਰੁਪਈਆ ਮੰਗ ਲਿਆ।
ਇਧਰੋਂ ਤੁਹਾਡੇ ਇੱਥੋਂ ਜਗ੍ਹਾ ਦੇ ਵਿੱਚ ਥਾਂ ਵੀ ਭਾਲਦੀ ਆ, ਹਾਲਾਂਕਿ ਬੱਚੇ ਵੀ ਤੁਸੀਂ ਪਾਲ ਰਹੇ ਹੋ।
ਹਾਂਜੀ, ਹਾਂਜੀ। ਤੇ ਇੱਕ ਬੱਚਾ ਉਹਨੂੰ ਉਹ ਵੀ ਸਾਡੇ ਕੋਲੇ ਰਹਿੰਦਾ, ਜਦੋਂ ਇਹ ਚਲੀ ਜਾਂਦੀ ਘਰੋਂ, ਰੋਟੀ ਪਾਣੀ ਸਾਰਾ ਕੁਝ ਸਾਡੇ ਕੋਲੇ ਆ ਉਹਦਾ।
ਉਹ ਤਾਂ ਮੇਰੇ ਕੋਲੋਂ ਹੀ ਖਾ ਕੇ ਖੁਸ਼ ਰਹਿੰਦੀ।
ਤੁਸੀਂ ਉਹ ਬੱਚੇ ਤੋਂ ਵੀ ਜੇ ਪੁੱਛੋਗੇ ਨਾ, ਕੱਲ ਉਹਨੇ ਪੰਚਾਇਤ ਦੇ ਵਿੱਚ ਮੈਨੂੰ ਹੁਣੇ ਬੰਦਾ ਦੱਸ ਕੇ ਗਿਆ, ਉਹਨੇ ਆਖਿਆ, ਕਹਿੰਦਾ ਇਹ ਰੋਟੀ ਤਾਂ ਸਾਨੂੰ ਦਿੰਦੀ ਨਹੀਂ, ਇਹ ਤਾਂ ਸਾਨੂੰ ਬਿਸਕੁਟ ਲਿਆ ਤੇ ਜਾਂ ਆਹ ਲੇਜ਼ ਲਿਆ ਤੇ, ਇਹੋ ਜਿਹੀਆਂ ਚੀਜ਼ਾਂ ਨਾਲ ਮੇਰਾ ਸਾਰਦੀ।
ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਵੀ ਅਸੀਂ ਐ ਨਹੀਂ ਕਹਿ ਸਕਦੇ ਵੀ ਤੂੰ ਨਹੀਂ ਜਾਣਾ, ਉਹਨੇ ਨਹੀਂ ਆਉਣਾ, ਐ ਸਾਡੀ ਕੋਈ ਗੱਲ ਨਹੀਂ।
ਮਤਲਬ ਕਿ ਇਹਨਾਂ ਦਾ ਮੀਆਂ ਬੀਬੀ ਦਾ ਰੌਲਾ।
ਇਹਨਾਂ ਦਾ ਮੀਆਂ ਬੀਬੀ ਦਾ ਰੌਲਾ, ਸਾਡਾ ਕੋਈ ਰੌਲਾ
ਵੀਡੀਓ ਵਾਇਰਲ ਹੁੰਦੀ ਵੇਖੀ ਆ ਵੀ ਜਿਹਦੇ ਵਿੱਚ ਤੁਸੀਂ ਦੋਸ਼ ਲਾ ਰਹੇ ਹੋ ਕਿ ਵੀ ਇਹ ਕਮਰਾ ਬਰਸਾਤ ਦੇ ਕਾਰਨ ਨਹੀਂ ਡਿੱਗਿਆ, ਵੀ ਮੈਂ ਘਰੋਂ ਬਾਹਰ ਹੈ ਨਹੀਂ ਸੀ, ਇੱਕ ਰਾਤ ਦੇ ਵਿੱਚ ਹੀ ਡਿੱਗਿਆ ਇਹ।
ਮੇਰੀ ਗੱਲ ਸੁਣੋ ਭੈਣ ਮੇਰੇ, ਮੇਰੇ ਦਾਦੀ ਜੀ ਦੀ ਹੋਈ ਸੀ ਡੈਥ।
ਅੱਛਾ।
ਠੀਕ ਹੈ, ਮੈਂ ਗਈ ਸੀ ਭੋਗ ਤੇ ਵੀਰੇ, ਠੀਕ ਹੈ, ਮੇਰੇ ਮੰਮੀ ਹੁਣੀ ਕਹਿੰਦੇ ਵੀ ਤੂੰ ਅੱਜ ਰਹਿ ਪਾ, ਠੀਕ ਹੈ, ਭੈਣ ਮੇਰੇ ਕੇ ਰਹਿ ਪਈ, ਮੈਨੂੰ ਨਹੀਂ ਪਤਾ ਕਿਵੇਂ ਹੋਇਆ ਕਿਵੇਂ ਨਹੀਂ, ਮੈਂ ਬਹੁਤ ਪਰੇਸ਼ਾਨ।
ਜਿਵੇਂ ਹੁਣ ਇਹਨਾਂ ਨੇ ਕਿਹਾ ਵੀ ਇਹ 88 ਦੇ 95 ਸੰਨ ਦੇ ਪਾਏ ਹੋਏ ਆ ਕਮਰੇ ਵੀ ਇਹ ਵੀ ਡਿੱਗਿਆ, ਤੇ ਤੁਹਾਡੇ ਸਾਹਮਣੇ ਹੀ ਇਹਨਾਂ ਨੇ ਕਿਹਾ ਵੀ ਤੁਹਾਡੀ ਬੱਚੀ, ਖੁਦ ਦੀ ਬੱਚੀ ਉਹ ਰਸੋਈ ਦੀ ਛੱਤ ਦੇ ਥੱਲੇ ਆਈ ਹੈ, ਟਾਂਕੇ ਲੱਗੇ ਆ ਉਹਦੇ।
ਹਾਂਜੀ।
ਫਿਰ ਤੁਸੀਂ ਇਹਨਾਂ ਨੂੰ ਕਿਵੇਂ ਕਹਿ ਸਕਦੇ ਹੋ ਵੀ
ਫਿਰ ਮੈਡਮ, ਤੁਸੀਂ ਮੈਨੂੰ ਐ ਦੱਸੋ, ਮੈਨੂੰ 18 ਸਾਲ ਹੋ ਗਏ ਇੱਥੇ ਵਿਆਹੀ ਨੂੰ, ਠੀਕ ਹੈ, ਹੁਣ ਮੈਂ ਵੀ ਆਪਦਾ ਕਮਰਾ ਪਾ ਕੇ ਬਹਿਣਾ, ਮੈਂ ਆਪਦੇ, ਤੁਸੀਂ ਸਿਆਣੇ ਵੀ ਮੈਂ ਕਿੱਥੇ ਰਹੂੰਗੀ? ਮੇਰਾ ਕਮਰਾ, ਮੈਂ ਆਪਦੇ ਕਮਰੇ ਦੇ ਵਿੱਚ ਰਹਿ ਸਕਦੀ।
ਤੁਹਾਡਾ ਕੇਸ ਚੱਲਦਾ ਹੈ?
ਹਾਂਜੀ ਵੀਰੇ, ਚੱਲਦਾ, ਹਾਂ।
ਤਲਾਕ ਦਾ ਕੇਸ?
ਹਾਂਜੀ, ਮੇਰੇ ਹਸਬੈਂਡ ਨਾਲ ਚੱਲਦਾ, ਹੋਰ ਕਿਸੇ ਨਾਲ ਨਹੀਂ ਚੱਲਦਾ।
ਤੁਸੀਂ ਇਹਨਾਂ ਤੋਂ 20 ਲੱਖ ਦੀ ਡਿਮਾਂਡ ਕੀਤੀ ਹੈ ਵੀ ਜੇ ਮੈਨੂੰ ਤਲਾਕ ਹੋ ਗਿਆ, ਮੈਂ 20 ਲੱਖ ਰੁਪਈਆ ਲਵਾਂ?
ਹਾਂਜੀ, ਕੀਤੀ ਹੈ ਜੀ, ਅਦਾਲਤ ਦੇ ਵਿੱਚ ਕੀਤੀ ਹੈ ਵੀਰੇ।
ਅਦਾਲਤ ਦੇ।
ਜੀ।
ਇੱਕ ਪਾਸੇ ਤੁਸੀਂ ਕਿਹਾ ਵੀ ਮੈਨੂੰ ਇਧਰਲੇ ਪਾਸੋਂ ਕਬਜ਼ਾ ਵੀ ਚਾਹੀਦਾ।
ਤੇ ਫਿਰ ਮੈਡਮ, ਜੇ ਕੋਈ ਵੀ ਗੱਲ ਹੈਗੀ ਆ, ਉਹ ਚਾਰ ਬੰਦੇ ਬਹਿ ਕੇ ਵੀ ਕਰ ਸਕਦੇ ਆ। ਕੋਈ ਗੱਲ ਦਾ ਕੋਈ ਮਤਲਬ ਵੀ ਨਿਕਲ ਸਕਦਾ। ਉਹ ਫਿਰ ਹੁਣ ਜਵਾਨੀ ਮੂੰਹ ਦੇ ਵਿੱਚ ਗੱਲਾਂ, ਉਹ ਤਾਂ ਕੋਈ ਫਾਇਦਾ ਨਹੀਂ ਨਾ।
ਤੁਹਾਡੇ ਤਿੰਨ ਬੱਚੇ ਆ?
ਹਾਂਜੀ।
ਤੁਹਾਡੇ ਕੋਲ ਇਸ ਵਕਤ ਕਿੰਨੇ ਆ?
ਮੇਰਾ ਇੱਕ ਬੇਟਾ ਮੇਰੇ ਕੋਲ ਆ, ਦੋ ਮੇਰੇ ਸੱਸ ਸਹੁਰਾ ਕੋਲ।
ਤੇ ਇਹਨਾਂ ਨੂੰ ਤੁਸੀਂ ਨਾਲ ਨਹੀਂ ਲੈ ਕੇ ਗਏ ਬੱਚੇ ਤੁਹਾਡੇ?
ਨਹੀਂ ਵੀਰੇ, ਇਹ ਮੇਰੇ ਬੱਚੇ ਦਾਦੀ ਕੋਲੇ ਪਹਿਲੇ ਦਿਨੋਂ ਹੀ ਰਹਿੰਦੇ। ਅਸੀਂ ਸਾਰੇ ਇਕੱਠੇ ਹੀ ਪਰਿਵਾਰ ਰਹਿੰਦੇ।
ਇਹ ਪਹਿਲੇ ਦਿਨ ਤੋਂ ਕਾਹਤੋਂ ਰਹਿੰਦੇ? ਤੁਸੀਂ ਤਾਂ ਅੱਡੋ ਅੱਡ ਇਹਨਾਂ ਨਾਲੋਂ।
ਤੇ ਮੈਡਮ, ਅਸੀਂ ਇੱਕ ਘਰ ਦੇ ਵਿੱਚ ਆ।
ਘਰ ਵਿੱਚ ਤਾਂ ਹੈਗੇ, ਥੋੜੀ ਰੋਟੀ ਟੁੱਕ ਤਾਂ ਅੱਡ ਹੀ ਪੱਕਦੀ ਆ।
ਹਾਂਜੀ, ਰੋਟੀ ਟੁੱਕ ਅੱਡ ਪੱਕਦੀ, ਮੈਂ ਕਮਾਈ ਵੀ ਕਰਨੀ, ਮੈਂ ਢਿੱਡ ਵੀ ਤੋਰਨਾ ਵੀਰੇ।
ਫਿਰ ਜੇ ਤੁਸੀਂ ਅੱਡੋ ਅੱਡ ਆ, ਫਿਰ ਤੁਹਾਡੇ ਬੱਚੇ ਸਾਂਭਣ ਦਾ ਫਰਜ਼ ਤੁਹਾਡਾ ਹੀ ਬਣਦਾ ਨਾ।
ਤੇ ਮੈਡਮ, ਲਿਆਵਾਂ ਕਿੱਥੋਂ ਕਮਾਈ? ਲੈ ਕੇ ਕਿੱਥੋਂ ਆਵਾਂ ਭੈਣ ਮੇਰੇ ਕੇ ਮੈਂ ਕਮਾਈ?
ਇੱਕ ਤੁਹਾਡੇ ਤੇ ਦੋਸ਼ ਲੱਗ ਰਹੇ ਆ ਕਿ ਤੁਹਾਡੇ ਬਾਹਰ ਕਿਤੇ ਰਿਲੇਸ਼ਨ ਹੈਗੇ ਆ ਤੁਹਾਡਾ ਹਸਬੰਡ ਦੇ ਨਾਲ, ਤਾਂ ਕਰਕੇ ਤਲਾਕ ਚੱਲ ਰਿਹਾ।
ਤੇ ਲੱਗੀ ਜਾਣ ਦੋਸ਼ ਲੱਗਦੇ ਤਾਂ ਵੀਰੇ।
ਕੀ ਇਹ ਗੱਲ ਸੱਚ ਹੈ?
ਜੋ ਜੱਜ ਸਾਹਿਬ ਮੈਨੂੰ ਫੈਸਲਾ ਕਰਨਗੇ, ਮੈਨੂੰ
ਨਹੀਂ, ਇਹ ਗੱਲ ਸੱਚ ਹੈ ਕਿ ਤੁਹਾਡੇ ਬਾਹਰ ਕਿਤੇ ਰਿਲੇਸ਼ਨ ਹੈ?
ਨਹੀਂ ਮੈਡਮ, ਨਾ।
ਇਹ ਝੂਠ ਮਾਰਦੇ?
ਸਾਡਾ ਕੁਛ ਨਹੀਂ ਮੈਡਮ ਇਦਾਂ ਦਾ।
ਇਹ ਤੁਹਾਡੇ ਨਹੀਂ, ਮਤਲਬ ਕਿ ਜਾਂ ਤੁਹਾਡੇ ਸੱਸ ਸਹੁਰਾ ਝੂਠ ਮਾਰਦੇ ਪਏ ਆ?
ਨਹੀਂ ਜੀ, ਮੈਂ ਕੁਛ ਨਹੀਂ ਇਸ ਵਿਸ਼ੇ ਤੇ ਕਹਿ ਸਕਦੀ ਜੋ।
ਚਲੋ, ਆਪਾਂ ਇਹਨਾਂ ਨੂੰ ਵੀ ਛੱਡ ਦਿੰਦੇ ਆ, ਆਪਾਂ ਨਾ ਸਾਰੀਆਂ ਗੱਲਾਂ ਸਾਫ਼ ਕਰਾਂਗੇ, ਠੀਕ ਹੈ? ਦੇਖੋ, ਤੁਹਾਡੀ ਵੀਡੀਓ ਪਹਿਲਾਂ ਹੀ ਬਹੁਤ ਵਾਇਰਲ ਹੋ ਚੁੱਕੀ ਹੈ। ਚਲੋ, ਤੁਹਾਡੇ ਮੰਨਦੇ ਆ, ਤੁਹਾਡੇ ਕਿਸੇ ਦੋਸ਼ ਵਜ੍ਹਾ ਕਰਕੇ ਤੁਹਾਡੀ ਸੱਸ ਝੂਠ ਮਾਰ ਦੂ, ਤੁਹਾਡਾ ਸਹੁਰਾ ਝੂਠ ਮਾਰ ਦੂ, ਤੁਹਾਡਾ ਆਂਢ ਗੁਆਂਢ ਝੂਠ ਮਾਰ ਦੂ, ਤੁਹਾਡਾ ਬੱਚਾ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਬੇਟਾ, ਤੁਹਾਡੇ ਲਈ ਉਹ ਖੁਦ ਆਪਦੀ ਮਾਂ ਦੇ ਲਈ ਇੰਨੇ ਇੰਨੇ ਲਫ਼ਜ਼ ਬੋਲਦਾ ਪਿਆ। ਕੀ ਗੱਲ ਦਾ ਪੁੱਤ ਵੀ ਗਲਤ?
ਕੋਈ ਗੱਲ ਨਹੀਂ ਵੀਰੇ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹ ਗੱਲਾਂ ਕਹੀਆਂ। ਮੈਂ ਇਦੋਂ ਵੱਧ ਕੁਛ ਨਹੀਂ ਕਹਿ ਸਕਦੀ। ਮੇਰਾ ਤਾਂ ਘਰ ਉੱਜੜ ਗਿਆ, ਮੈਂ ਤਾਂ ਹੱਥ ਬੰਨ੍ਹਦੀ ਆ ਵੀ ਮੈਂ ਤਾਂ ਅਦਾਲਤ ਤੋਂ ਇਹੀ ਮੰਗ ਕਰਦੀ।
ਕਿਤੇ ਨਾ ਕਿਤੇ ਤੁਸੀਂ ਗਲਤ ਹੋਏ, ਤੁਹਾਨੂੰ ਐ ਨਹੀਂ ਲੱਗਦਾ ਵੀ ਅੱਜ ਮੇਰੀ ਵਜ੍ਹਾ ਕਰਕੇ ਮੇਰੇ ਬੱਚੇ ਉੱਜੜ ਗਏ ਜਾਂ ਮੇਰਾ ਖੁਦ ਦਾ ਘਰ ਮੈਂ ਆਪ ਉਜਾੜ ਲਿਆ?
ਮੈਂ ਤਾਂ ਡਿਪਰੈਸ਼ਨ ਦੇ ਵਿੱਚ ਆ, ਮੈਨੂੰ ਹਜੇ ਕੁਛ ਨਹੀਂ ਪਤਾ ਲੱਗਦਾ। ਮੈਂ ਬਹੁਤ ਵੱਡੀ ਡਿਪਰੈਸ਼ਨ ਦੇ ਵਿੱਚ ਆ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਕੁਛ ਨਹੀਂ ਕੰਮ ਕਰਦੀ, ਮੈਂ ਤਾਂ ਬਸ ਕਿਸੇ ਭੈਣ ਭਰਾ ਦੇ ਨਾਲ ਚਲੀ ਗਈ, ਰੌਲਾ ਨਿਬੇੜਤਾ, ਠੀਕ ਹੈ। ਮੈਨੂੰ ਕਾਂਗਰਸ ਨੇ ਪ੍ਰਧਾਨ ਬਣਾਇਆ ਹੋਇਆ ਹੈਗਾ, ਠੀਕ ਹੈ।
ਕਾਹਦੇ ਪ੍ਰਧਾਨ ਤੁਸੀਂ?
ਮੈਂ ਕਾਂਗਰਸ ਦੇ, ਹਾਂਜੀ, ਹਾਂ।
ਕਿਹੜੇ ਰੌਲੇ ਨਿਬੇੜਦੇ ਹੋ ਤੁਸੀਂ?
ਬਸ ਆਹੀ ਭੈਣੇ ਜੋ ਕਿ ਲੈ ਆਂਦਾ ਨਾਲ ਚਲੇ ਜਾਂਦੇ।
ਤੇ ਤੁਹਾਡੇ ਤਾਂ ਆਪਦੇ ਖੁਦ ਦਾ ਘਰ ਦਾ ਰੌਲਾ, ਉਹ ਨਿਬੇੜ ਲਿਆ ਤੁਸੀਂ?
ਕੋਈ ਨਹੀਂ, ਨਿਬੇੜ ਲਾਂਗੇ ਵੀਰੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਵੀਰੇ, ਨਿਬੇੜ ਲਾਂਗੇ। ਓਕੇ।
ਦੇਖੋ, ਉਹੋ ਜਿਹੇ ਕਾਂਗਰਸ ਪਾਰਟੀ ਵਾਲੇ ਆ ਜਿਨ੍ਹਾਂ ਨੇ ਇਹਨਾਂ ਨੂੰ ਮਹਿਲਾ ਵਿੰਗ ਦਾ ਅਹੁਦਾ ਦਿੱਤਾ ਹੋਇਆ, ਇਹਨਾਂ ਦੇ ਖੁਦ ਦੇ ਘਰ ਦੇ ਵਿੱਚ ਬੱਚੇ ਰੁਲਦੇ ਪਏ ਆ। ਬੱਚੇ ਖੁਦ ਆਪਦੀ ਮਾਂ ਤੇ ਦੋਸ਼ ਲਾਉਂਦੇ ਪਏ ਆ ਕਿ ਮੇਰੀ ਮਾਂ ਸਾਨੂੰ ਐ ਜਿੰਦਰਾ ਲਾ ਕੇ ਛੱਡ ਜਾਂਦੀ ਹੈ, ਕੁਛ ਖਾਣ ਪੀਣ ਨੂੰ ਨਹੀਂ ਦਿੰਦੀ। ਬਾਕੀ ਸਾਡੇ ਨਾਲ ਇੱਥੇ ਬੱਚਾ ਵੀ ਹੈਗਾ, ਉਹਦੇ ਨਾਲ ਵੀ ਗੱਲਬਾਤ ਕਰਦੇ ਆ, ਆਂਢ ਗੁਆਂਢ ਵੀ ਬੈਠਾ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਹੋਰ ਵੀ ਜਿਹੜੀਆਂ ਹੈਗੀਆਂ ਤੁਹਾਨੂੰ ਜਿੰਨੀਆਂ ਵੀ ਗੱਲਾਂ ਹੈਗੀਆਂ ਸਾਰੀਆਂ ਸਾਂਝੀਆਂ।
ਜੀ ਜੀ।
ਇਹ ਲੇਡੀਜ਼ ਦੇ ਖੁਦ ਦੇ ਘਰ ਦਾ ਮਸਲਾ ਹੈਗਾ ਏ। ਬੱਚੇ ਖੁਦ ਇਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ ਵੀ ਸਾਡੀ ਮਾਂ ਦੇ ਬਾਹਰ ਰਿਲੇਸ਼ਨ ਆ ਜਾਂ ਕੁਝ ਵੀ ਹੈ। ਦੇਖੋ, ਇੱਕ 10 ਸਾਲ ਦਾ ਬੱਚਾ ਆਪਦੀ ਮਾਂ ਤੇ ਐਲੀਗੇਸ਼ਨ ਲਾ ਰਿਹਾ। ਹੋ ਸਕਦਾ ਇਹਦਾ ਸੱਸ ਸਹੁਰਾ ਝੂਠ ਮਾਰ ਸਕਦਾ, ਪਰ ਇਹ ਖੁਦ ਕਹਿੰਦੇ ਮਹਿਲਾ ਵਿੰਗ ਦੇ ਪ੍ਰਧਾਨ ਬਣਾਏ ਹੋਏ ਆ ਕਾਂਗਰਸ ਪਾਰਟੀ ਨੇ। ਇਹਨਾਂ ਦੇ ਖੁਦ ਦਾ ਘਰ ਦਾ ਇੰਨਾ ਰੌਲਾ ਹੈ, ਤੁਹਾਨੂੰ ਲੱਗਦਾ ਕਿ ਬਾਹਰਲੇ, ਕਹਿੰਦੀ ਮੈਂ ਬਾਹਰਲੇ ਰੌਲੇ ਨਿਬੇੜਨ ਵਾਸਤੇ ਲਾਇਆ ਹੋਇਆ, ਆਪਦੇ ਖੁਦ ਦਾ ਘਰ ਦਾ ਰੌਲਾ ਤਾਂ ਇੰਨਾ ਪਿਆ ਹੋਇਆ।
ਦੇਖੋ ਬੇਟੇ, ਮੈਂ ਕਾਂਗਰਸ ਪਾਰਟੀ ਦਾ ਸੇਵਾ ਦਲ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਜੀ।
ਨੈਸ਼ਨਲ ਦਲਿਤ ਮਹਾਪੰਚਾਇਤ ਦਾ ਮੈਂ ਵਾਈਸ ਚੇਅਰਮੈਨ ਹਾਂ।
ਜੀ।
ਮੈਨੂੰ ਇਹ ਲੇਡੀ ਜੀ ਨੇ ਹੁਣ ਕਹਿ ਕੇ ਗਏ ਸੀ, ਜੈਤੋ ਕੋਈ ਮੀਟਿੰਗ ਕਰਕੇ ਗਏ ਸੀ, ਉਹ ਜੈਤੋ ਦੇ ਵਿੱਚ ਕਿ ਮੈਂ ਮੀਟਿੰਗ ਦੇ ਵਿੱਚ ਆਏ ਸੀ, ਉਦੋਂ ਹਜ਼ਾਰਾਂ ਲੇਡੀਆਂ ਮਿਲਦੀਆਂ, ਹਜ਼ਾਰਾਂ ਆਉਂਦੀਆਂ, ਪਰ ਸਾਨੂੰ ਕੋਈ ਇੰਨਾ ਪਰਸਨਲ ਨਹੀਂ ਇੰਨਾ ਪਤਾ ਕਿ ਇਹਨਾਂ ਦੇ ਮੈਟਰ ਦਾ ਵੀ ਪਤਾ ਨਹੀਂਗਾ। ਕੱਲ ਵੀ ਖਬਰ ਚੱਲੀ ਜਾਂਦੀ ਸੀ, ਪਰਸੋਂ ਵੀ ਚੱਲੀ ਜਾਂਦੀ ਸੀ। ਮੈਨੂੰ ਪੰਜਾਬ ਦੇ ਪ੍ਰਧਾਨ ਸਰ ਚਰਨਜੀਤ ਗਹਿਰੀ ਸਿੰਘ ਨੇ ਕਿਹਾ, ਉਹ ਬੱਚਾ ਬੋਲੀ ਜਾਂਦਾ। ਉਹਨਾਂ ਨੇ ਕਿਹਾ ਵੀ ਪਤਾ ਲਓ, ਤੇ ਮੈਂ ਗੁਰਪ੍ਰੀਤ ਨਾਲ ਜਿਹੜੇ ਹੈਗੇ ਆ ਸਾਡੇ ਸਪੋਕਸਮੈਨ ਦੇ ਚੈਨਲ, ਉਹਨਾਂ ਨਾਲ ਸੰਪਰਕ ਕੀਤਾ। ਉੱਥੇ ਮੈਂ ਤੁਹਾਡਾ ਵੀ ਜ਼ਿਕਰ ਕੀਤਾ ਵੀ ਉਹ ਵੀ ਉੱਥੇ ਪਹੁੰਚੇ ਹੋਏ। ਦੇਖੋ,
ਚਲੋ ਤੁਹਾਨੂੰ ਨਹੀਂ ਪਤਾ ਸੀ ਇਸ ਗੱਲ ਦਾ ਹਨਾ, ਪਰ ਗੱਲ ਕਰਦੇ ਆ ਵੀ ਜਿਹੜੀ ਲੇਡੀਜ਼ ਖੁਦ ਕਾਂਗਰਸੀ ਮਹਿਲਾ ਵਿੰਗ ਦੀ ਪ੍ਰਧਾਨ ਹੈ ਹਨਾ, ਉਹ ਬਾਹਰ ਮਸਲੇ ਲਬੇੜਦੀ ਫਿਰਦੀ, ਪਰ ਉਹਦੇ ਆਪਦੇ ਖੁਦ ਦੇ ਘਰ ਦੇ ਵਿੱਚ ਕੀ ਹਾਲਾਤ ਬਣੇ ਪਏ ਨੇ, ਬੱਚੇ ਰੁਲੀ ਜਾਂਦੇ ਨੇ ਦਾਦਾ ਦਾਦੀ ਦੇ ਕੋਲ, ਕੇਸ ਦਾ ਤਲਾਕ ਦਾ ਕੇਸ ਲੱਗਿਆ ਹੋਇਆ ਹਨਾ। ਦੇਖੋ ਬਾਜੀਗਰ ਭੈਣ ਭਰਾ ਹੈਗੇ ਆ, ਜਮਾ ਮਜ਼ਦੂਰ ਹੈਗੇ ਆ, ਕੀ ਕਹਿਣਾ ਚਾਹੋਗੇ ਇਹਨੂੰ ਦੇਖ ਕੇ, ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਜਿਹੜੇ ਹਾਲਾਤ ਆ, ਵੈਸੇ ਮੈਂ ਤਾਂ ਇਹਦਾ ਜਾਇਜ਼ਾ ਵੀ ਨਹੀਂ ਲਿਆ। ਮੈਨੂੰ ਲੱਗਦਾ ਵੀ ਤੁਸੀਂ ਕਰੀ ਜਾਂਦੇ ਸੀ, ਕਿਸੇ ਬੱਚੀ ਦੀ ਗੱਲ ਕਰੀ ਜਾਂਦੇ ਸੀ ਵੀ ਕੋਈ ਥੱਲੇ ਆਈ ਆ ਬੱਚੀ, ਉਹ ਜਿਹੜੀ ਹੈਗੀ ਆ ਉਹ
ਖੁਦ ਦੀ ਬੇਟੀ ਹੈ ਜੀ ਇਹਨਾਂ ਦੀ, ਕਹਿੰਦੇ ਖੁਦ ਦੀ ਬੇਟੀ, ਇਹਨਾਂ ਦੇ ਅੱਖਾਂ ਦੇ ਸਾਹਮਣੇ ਰਸੋਈ ਦੀ ਛੱਤ ਡਿੱਗੀ ਹੈ।
ਰਸੋਈ ਦੀ ਛੱਤ ਡਿੱਗੀ ਤੇ ਉਹ ਹੁਣ ਦਾਖਲ ਜਾਂ ਕੀ ਹੈ ਉਹ
ਦਾਖਲ ਵੀ ਹੈ ਜੀ। ਦੇਖੋ ਬੱਚੇ ਨੂੰ ਛੁੱਟੀ ਮਿਲ ਗਈ ਆ, ਬੱਚੇ ਦੇ ਦੇਖੋ ਇੱਕ ਛੋਟੀ ਬੱਚੀ 9ਵੀਂ ਕਲਾਸ ਚ ਪੜ੍ਹਦੀ ਆ, ਉਹਦਾ ਮੱਥਾ ਪਾਟ ਗਿਆ, ਉਹਦੇ 3 ਟਾਂਕੇ ਲੱਗ ਗਏ, ਬੱਜੋ ਰੱਤੀ ਹੋ ਗਈ, ਖੁਦ ਦੀ ਧੀ ਹੈ ਜੀ। ਤੇ ਪਰ ਇਹ ਐਲੀਗੇਸ਼ਨ ਲਾ ਲਈ ਹੈ ਆਪਦੇ ਸੱਸ ਸਹੁਰੇ ਤੇ ਕਿ ਇਹਨਾਂ ਨੇ ਮਗਰੋਂ ਛੱਤ ਡਿੱਗੀ, ਇਹਨਾਂ ਦੇ ਸਾਹਮਣੇ ਛੱਤ ਡਿੱਗੀ।
ਨਹੀਂ ਦੇਖੋ, ਗੱਲ ਇੰਨੀ ਆ, ਮੇਰੀ ਉਮਰ ਜਿਹੜੀ ਹੈਗੀ ਆ 60 62 ਸਾਲ ਦੀ ਹੈਗੀ ਆ। ਮੈਂ ਇੱਕ ਚੀਜ਼ਾਂ ਮੇਰੇ ਜ਼ਰੂਰ ਦੇਖੀਆਂ ਗਈਆਂ, ਜੇ ਮੀਆਂ ਬੀਬੀ ਦੀ ਆਪ ਦੀ ਨਹੀਂ ਬਣੀ ਜਾਂ ਘਰ ਵਾਲੀ ਦੀ ਨਾ ਬਣੀ, ਇਹਨਾਂ ਦੇ ਆਪ ਦੀ ਕੋਈ ਸਬੰਧਾਂ ਦੇ ਵਿੱਚ ਰਿਸ਼ਤੇਦਾਰੀ 'ਚ ਤਰੇੜ ਆ ਗਈ, ਪਰ ਜਿਹੜੇ 4-5 ਬੱਚੇ ਹੁੰਦੇ ਆ ਮਗਰ, ਲੇਡੀਜ਼ ਆਪਦਾ ਕੋਈ ਕਿਨਾਰਾ ਕਰਕੇ ਆਪਦਾ ਘਰ ਵਸਾ ਲੈਂਦੀ ਹੈ, ਜਾਂ ਕੋਈ ਬੰਦੇ ਦਾ ਆਪਦਾ ਆਪਣਾ ਗੁਜ਼ਾਰਾ ਆਪਦੇ ਤਰੀਕੇ ਨਾਲ ਹੋਰ ਵਿਆਹ ਕਰਕੇ ਜਾਂ ਕਰਕੇ ਸ਼ਾਦੀ ਉਹ ਆਪਦਾ ਕਰਦਾ। ਪਰ ਉਹ ਜਿਹੜੇ 4 2 3 ਬੱਚੇ ਜੰਮੇ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ ਜਿਹੜਾ ਅੱਜ ਉਹਨਾਂ ਦਾ ਭਵਿੱਖ ਕੀ ਹੈ, ਕਿਵੇਂ ਭਵਿੱਖ ਬਣੂਗਾ, ਉਹ ਕਿਵੇਂ ਪੜ੍ਹਨ ਲਿਖਣਗੇ, ਕਿਹਦਾ ਮਾਂ ਦਾ ਨਾਂ ਲਿਖਾਉਣਗੇ, ਕਿਹੜੇ ਪਿਓ ਦਾ ਨਾਂ ਲਿਖਾਉਣਗੇ?
ਇੱਕ ਗੱਲ ਹੋਰ ਕਰਦੇ, ਇਹ ਦੋਨੇ ਮੀਆਂ ਬੀਬੀ ਬਜ਼ੁਰਗ ਜੋੜਾ ਹੈ ਜੀ।
ਜੀ ਜੀ।
ਬਿਲਕੁਲ ਬਜ਼ੁਰਗ ਹੈ। ਇਹਨਾਂ ਨੇ ਤਾਂ ਆਪਦੀ ਕਬੀਲਦਾਰੀ ਮਸਾਂ ਚੱਕੀ ਆ, ਹੁਣ ਇਹ ਅਗਾਂਹ ਆਪਦੇ ਪੋਤੇ ਪੋਤੀਆਂ ਦੀ, ਦੋਤੇ ਦੋਤੀਆਂ ਦੀ ਕਬੀਲਦਾਰੀ ਚੱਕ।
ਦੇਖੋ, ਜਿਹੜੀ ਬਜ਼ੁਰਗਾਂ ਦੀ ਦਾਦੇ ਤੱਕ ਜਦੋਂ ਬਜ਼ੁਰਗ ਆ ਜਾਂਦੇ ਨਾ, ਉਹਨਾਂ ਦੀ ਅਸਲ ਪ੍ਰਾਪਰਟੀ ਤੇ ਅਸਲ ਹੌਸਲਾ, ਅਸਲ ਖੁਰਾਕ ਉਹਨਾਂ ਦੇ ਪੋਤੇ ਪੋਤੀਆਂ ਹੁੰਦੀਆਂ। ਉਸ ਤੋਂ ਵੱਡੀ ਕੋਈ ਖੁਰਾਕ ਨਹੀਂ ਹੁੰਦੀ। ਉਹਨਾਂ ਨੂੰ ਕਿੰਨੀ ਕੋਈ ਖੁਰਾਕ ਦੇਈ ਜਾਵੇ, ਕਿੰਨਾ ਕੋਈ ਚੰਗਾ ਸਮਝੀ ਜਾਵੇ, ਪਰ ਜਿੰਨਾ ਚਿਰ ਜਿਹੜਾ ਕਹਿੰਦੇ ਨਾ ਮੂਲ ਨਾਲੋਂ ਵਿਆਜ ਪਿਆਰਾ, ਇਹ ਜਿਹੜਾ ਵਿਆਜ, ਇਹ ਜਿਹੜਾ ਮੂਲ ਹੈ, ਇਹ ਜਿਹੜੇ ਬੱਚੇ ਆ ਜਿਹੜਾ ਇਹ ਬਹੁਤ ਪਿਆਰੇ ਹੋ ਜਾਂਦੇ ਆ, ਇਹ ਇੱਕ ਸਰਮਾਇਆ ਹੋ ਜਾਂਦੇ ਆ ਮਾਂ ਪਿਓ ਦਾ, ਇੱਕ ਦਾਦਾ ਦਾਦੀ ਦਾ ਹੌਸਲਾ ਹੋ ਜਾਂਦੇ ਆ। ਓਨਾ ਉਹ ਆਪਦੇ ਪੁੱਤ ਦੀ ਤੇ ਆਪਦੀ ਨੂੰਹ ਦੀ ਕੇਅਰ ਨਹੀਂ ਕਰਦਾ ਜਿੰਨਾ ਪੁੱਤ ਤੇ ਪੋਤੀਆਂ ਦੀ ਕਰਦਾ। ਇਸ ਕਰਕੇ ਵੀ ਜਿਹੜਾ ਅਸਲੀ ਫਲ ਹੈ ਜਿਹੜਾ ਨਾ ਆਉਣ ਵਾਲੇ ਭਵਿੱਖ ਨਹੀਂ ਝਾਕਦੇ ਵੀ ਸਾਡੇ ਪੋਤੀਆਂ ਪੋਤੀ ਹੋਣਗੇ, ਸਾਡੇ ਸਿਰ ਦੇ ਉੱਤੇ ਜਿਹੜਾ ਹੈਗਾ ਮਾੜਾ ਮੋਟਾ ਸਾਡਾ ਸਹਾਰਾ ਬਣਨਗੇ, ਸੋਟੀ ਫੜ ਕੇ ਡੰਗੋਰੀ ਫੜ ਕੇ ਸਾਨੂੰ ਤੋਰਨਗੇ। ਉਹ ਭਵਿੱਖ ਇਹਨਾਂ ਬੱਚਿਆਂ ਦਾ ਇਹਨਾਂ ਨਾਲੋਂ ਵੀ ਜ਼ਿਆਦਾ ਰੁਲ ਜਾਂਦਾ। ਉਹ ਜਾਣ ਕਿੱਧਰ ਤੇ ਜਾਣ ਕਿੱਧਰ, ਉਹਨਾਂ ਦਾ ਭਵਿੱਖ ਕਿਹੋ ਜਿਹਾ ਉੱਥੇ? ਮੈਂ ਇਹ ਗੱਲ ਨੂੰ ਬਹੁਤ ਮੈਂ ਸਾਡੇ ਪੰਜਾਬ ਦੀਆਂ ਨੌਹਾਂ ਨੂੰ, ਸਾਡੀਆਂ ਬੱਚੀਆਂ ਨੂੰ ਬੇਨਤੀ ਕਰਦਾ ਹਾਂ, ਜੇ ਤੁਸੀਂ ਕੋਈ ਫੈਸਲਾ ਲੈਣਾ ਤਾਂ ਇਹੋ ਜਿਹਾ ਵਿਆਹ ਤੋਂ ਪਹਿਲਾਂ ਹੀ ਲੈ ਲਓ। ਜਦੋਂ ਸਾਡੇ ਦੋ ਦੋ ਬੱਚੇ ਹੋ ਜਾਣ, ਤਿੰਨ ਤਿੰਨ ਬੱਚੇ ਹੋਣ, ਉਹਨਾਂ ਬੱਚਿਆਂ ਦਾ ਭਵਿੱਖ ਨਾ ਰੋਲੋ। ਉਹਨਾਂ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ, ਉਹਨਾਂ ਮਾਂ ਪਿਓ ਦੀ, ਦਾਦਾ ਦਾਦੀ ਜ਼ਿੰਦਗੀ।
ਭੈਣ ਮੇਰੇ ਕੇ, ਜਿਹਦੀ ਧੀ ਔਖੀ ਆ, ਉਹਦਾ ਕੁੱਲ ਔਖਾ, ਠੀਕ ਆ। ਮੈਨੂੰ ਬਰਬਾਦ ਕੀਤਾ ਗਿਆ, ਠੀਕ ਆ। ਮੈਂ ਤੇ ਐਲੀਗੇਸ਼ਨ ਲਾਇਆ, ਮੇਰੀ ਜਾਨ ਨੂੰ ਬਹੁਤ ਖਤਰਾ, ਮੇਰਾ ਕਮਰਾ ਡਿੱਗਿਆ ਨਹੀਂ, ਢਾਇਆ ਗਿਆ।
ਦੇਖੋ, ਜਿਹੜੀ ਦੇਖੋ, ਤੁਹਾਡੀ ਧੀ ਸੀ, ਇਹਨਾਂ ਦੀ ਪੋਤੀ ਸੀ।
ਹਾਂਜੀ।
ਜਦੋਂ ਰਸੋਈ ਡਿੱਗੀ ਆ, ਕਹਿੰਦੇ ਤੁਸੀਂ ਤੇ ਤੁਹਾਡਾ ਪੇਕਾ ਪਰਿਵਾਰ ਇੱਥੇ ਸੀ।
ਹਾਂਜੀ, ਅਸੀਂ ਕੱਢੀ ਆ ਭੈਣੇ ਮੇਰੀ ਧੀ।
ਤੇ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ?
ਫੇਰ ਭੈਣੇ, ਇੱਕ ਮਿੰਟ, ਮੈਂ ਕਿਵੇਂ ਕਹਿ ਸਕਦੀ ਆ? ਠੀਕ ਆ, ਫਿਰ ਮੇਰਾ ਇਸ ਘਰ 'ਚ 18 ਸਾਲ ਦਾ ਹੱਕ ਆ, ਮੈਂ ਰਹਿ ਰਹੀ ਆ, ਫਿਰ ਮੈਨੂੰ ਇੱਟ ਲਾਉਣ ਕਿਉਂ ਨਹੀਂ ਦਿੱਤੀ ਜਾ ਰਹੀ?
ਫਿਰ ਤੁਸੀਂ ਰਹੋ ਨਾ, ਉਹ ਤੁਹਾਡਾ ਹੱਕ ਤਾਂ ਤੁਹਾਨੂੰ ਦੇਣ ਨੂੰ ਤਿਆਰ ਆ। ਉਹ ਕਹਿੰਦੇ ਲੈ ਆਪਦੇ ਬੱਚੇ ਲੈ ਕੇ ਰਹੋ ਇੱਥੇ।
ਮੈਂ ਬਰਬਾਦ ਆ, ਮੈਂ ਕਿਸੇ ਦੇ ਘਰੇ ਬੈਠੀ ਆ, ਮੈਂ ਬੱਚੇ
ਹੁਣ ਉਹ ਬੈਠੇ ਤਾਂ ਉਹ ਵੀ ਕਿਸੇ ਦੇ ਘਰੇ ਆ, ਕਿਉਂਕਿ ਬੈਠਣ ਵਾਲੇ ਹਾਲਾਤ ਹੈ ਨਹੀਂ।
ਹਾਲਾਤ ਹੈ ਨਹੀਂ ਮੈਡਮ, ਕਰੰਟ ਸੀ ਸਾਰੇ ਘਰ ਦੇ ਵਿੱਚ। ਅਸੀਂ ਇਹਨਾਂ ਨੂੰ ਕੁਝ ਨਹੀਂ ਬੋਲੇ, ਮੇਰਾ ਪੇਕਾ ਪਰਿਵਾਰ ਆਇਆ ਸੀ।
ਤੁਸੀਂ ਦੇਖੋ, ਦੋ ਬੱਚੇ ਤੁਹਾਡੇ ਇੱਥੇ ਆ, ਇੱਕ ਬੱਚਾ ਤੁਹਾਡੇ ਕੋਲ ਆ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਤਿੰਨੇ ਬੱਚੇ ਲਓ ਤੇ ਆਪਦਾ ਹੱਕ ਲਓ, ਰਹੋ ਇੱਥੇ ਤੁਸੀਂ।
ਮੈਨੂੰ ਮੇਰਾ ਹੱਕ ਦਵਾ ਦੇ ਮੇਰੀ ਭੈਣ, ਪਲੀਜ਼।
ਦੇਖੋ, ਤੁਸੀਂ ਸਹੀ ਰਾਹ ਚੱਲੋਗੇ ਨਾ, ਤੁਸੀਂ ਫਿਰ ਹੁਣ ਇੱਕ ਪਾਸੇ ਤੁਸੀਂ ਤਲਾਕ ਦਾ ਕੇਸ ਲਾਇਆ ਹੋਇਆ।
ਹਾਂ।
ਹਾਂ।
ਕੋਈ ਗੱਲ ਨਹੀਂ, ਜਿਵੇਂ ਸਾਡੇ ਨਾਲ ਨਿਬੜਨਾ ਇਹਨਾਂ ਨੂੰ ਕਿ ਨਿਬੜ ਲਓ ਬਸ। ਠੀਕ ਹੈ।
ਮਤਲਬ ਤੁਸੀਂ ਇਹਨਾਂ ਨਾਲ ਨਿਬੇੜਨ ਚ ਸਹਿਮਤ ਹੋ?
ਹਾਂਜੀ, ਸਹਿਮਤ।
ਤਲਾਕ ਲੈਣੇ ਆ ਕਿ ਤੁਸੀਂ ਰਹਿਣਾ ਚਾਹੁੰਦੇ ਹੋ ਇੱਥੇ?
ਮੈਨੂੰ ਮੇਰੇ ਬੱਚੇ ਦਾ ਹਿੱਸਾ ਦਿੱਤਾ ਜਾਵੇ, ਠੀਕ ਆ। ਜੋ ਇਹਨਾਂ ਨੇ ਫੈਸਲਾ ਕਰਨਾ ਉਹ ਪੰਚਾਇਤ ਦੇ ਵਿੱਚ ਨਿਬੜਿਆ ਜਾਵੇ ਬਸ।
ਮੰਨ ਲਓ ਜੇ ਇਹਨਾਂ ਨੇ ਕਹਿਤਾ ਵੀ ਹਾਂ ਤੂੰ ਇੱਥੇ ਰਹਿ ਪਾ, ਤਲਾਕ ਰਹਿਣ ਦੇ ਲੈਣ ਨੂੰ, ਫਿਰ ਤੁਸੀਂ ਤਲਾਕ ਨਹੀਂ ਲੈਂਦੇ?
ਕੋਈ ਗੱਲ ਨਹੀਂ, ਨਹੀਂ ਲੈਂਦੀ ਤਲਾਕ। ਮੈਂ ਆਪਦੇ ਬੱਚਿਆਂ ਨਾਲ ਰਹਿਣਾ ਚਾਹੁੰਦੀ ਹਾਂ, ਮੈਂ ਆਪਦੇ ਬੱਚਿਆਂ ਦੇ ਹਾਂਜੀ ਭੈਣ ਮੇਰੀ, ਹਾਂ।
ਰਹਿਣਾ ਚਾਹੁੰਦੇ ਹੋ। ਜੋ ਮੰਨ ਲਓ, ਚਲੋ ਗਲਤੀ ਹਰ ਇੱਕ ਇਨਸਾਨ ਤੋਂ ਹੋ ਜਾਂਦੀ, ਜੇ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਕਿ ਉਹਦੀ ਮਾਫੀ ਵੀ ਹੁੰਦੀ ਹੈ ਹਰੇਕ ਇਨਸਾਨ ਨੂੰ ਪਹਿਲੀ ਵਾਰ ਜੇ ਗਲਤੀ
ਵੱਡੀ ਭੈਣ, ਬੰਦੇ ਤੋਂ ਲੇਡੀਜ਼ ਮਾਫੀਆਂ ਮੰਗਦੀ ਆਈ ਆ, ਆਈ ਆ ਨਾ, ਠੀਕ ਆ। ਕੋਈ ਗੱਲ ਨਹੀਂ, ਜੇ ਸਾਡਾ ਬੰਦਾ ਸਾਨੂੰ ਕੁਝ ਕਹੂਗਾ, ਅਸੀਂ ਬੰਦੇ ਦੇ ਸਾਹਮਣੇ ਅਸੀਂ ਮਾਫੀ ਮੰਗ ਲਾਂਗੇ, ਕੋਈ ਵੱਡੀ ਗੱਲ ਨਹੀਂ। ਫਿਰ ਕੀ ਆ, ਬੰਦੇ ਸਾਹਮਣੇ ਤੀਵੀਂ ਨੀਵੀਂ ਹੁੰਦੀ ਆਈ ਅੱਜ ਤਾਈਂ, ਫਿਰ ਕੀ ਆ? 5 ਸਾਲ ਦਾ ਵਿੱਥ ਪੈਣ ਦਾ, 10 ਦਾ ਪੈਣ ਦਾ, ਅਸੀਂ ਰਹਿਣ ਨੂੰ ਤਿਆਰ ਆ। ਮੈਂ ਆਪਦੇ ਬੰਦੇ ਨਾਲ, ਮੈਂ ਪਹਿਲਾਂ ਵੀ ਕਹਿ ਰਹੀ ਹਾਂ, ਪਹਿਲਾਂ ਵੀ ਮੈਂ ਜੱਜ ਸਾਹਿਬ ਕੋਲ ਇਹੀ ਕਿਹਾ ਵੀ ਮੈਂ ਰਹਿਣ ਨੂੰ ਤਿਆਰ ਆ, ਮੈਂ ਹੁਣ ਵੀ ਕਹਿੰਦੀ ਆ ਮੈਂ ਰਹਿਣ ਨੂੰ ਤਿਆਰ।
ਬੱਚਿਆਂ ਨਾਲ ਰਹਿਣ ਨੂੰ ਤਿਆਰ। ਇਹ ਨਾ ਹੋਵੇ ਬਾਅਦ ਚ ਤੁਸੀਂ ਆਪਦੇ ਬੱਚਿਆਂ ਦਾ ਹਿੱਸਾ ਲੈ ਕੇ ਫਿਰ ਤੁਸੀਂ ਇੱਥੇ ਫੇਰ ਰੌਲਾ ਪਾ ਕੇ ਬਹਿ ਜਾਓ ਵੀ ਮੈਂ ਨਹੀਂ ਰਹਿਣਾ, ਮੈਂ ਤਾਂ ਜਾਣਾ ਹੈ।
ਮੈਡਮ, ਮੈਂ ਰਹਿਣ ਨੂੰ ਤਿਆਰ ਆ ਵੀਰ ਮੇਰੇ, ਠੀਕ ਆ, ਤੂੰ ਮੇਰੀ ਭੈਣ।
ਠੀਕ।
Okay, thank you.
ਉਹ ਕਹਿੰਦੀ ਮੈਂ ਇੱਥੇ ਆਪਦੇ ਬੱਚਿਆਂ ਨਾਲ ਰਹਿਣਾ ਚਾਹੁੰਦੀ ਆ, ਮੈਂ ਜਿਹੜਾ ਤਲਾਕ ਦਾ ਕੇਸ ਲੱਗਿਆ ਹੈਗਾ ਉਹ ਮੈਂ ਵਾਪਸ ਲੈਣਾ ਚਾਹੁੰਦੀ, ਮੈਂ ਆਪਦੇ ਘਰ ਵਾਲੇ ਨਾਲ ਰਹਿਣਾ ਚਾਹੁੰਦੀ ਆ। ਤੁਸੀਂ ਕੀ ਚਾਹੁੰਦੇ ਹੋ?
ਅਸੀਂ ਨਹੀਂ ਇਹ ਗੱਲ ਚਾਹੁੰਦੇ, ਇਹ ਮੁੰਡਾ ਤੇ ਇਹ ਜਾਣੇ ਤੇ ਮੁੰਡਾ ਜਾਣੇ। ਠੀਕ ਆ ਜੀ। ਹਾਂਜੀ, ਇਹਦੇ ਵਿੱਚ ਸਾਡਾ ਕੋਈ ਰੌਲਾ ਨਹੀਂ। ਇਹ ਮੁੰਡੇ ਨੂੰ ਮਨਾ ਲੇ, ਮੁੰਡਾ ਇਹਨੂੰ ਮਨਾ ਲੇ, ਸਾਨੂੰ ਕੋਈ ਇਤਰਾਜ਼ ਨਹੀਂ। ਬੱਚਿਆਂ ਨੂੰ ਪੁੱਛ ਲੇ, ਜੇ ਬੱਚਾ ਕੋਈ ਰਹਿਣਾ ਚਾਹੁੰਦਾ ਤਾਂ ਜੀ ਸਦਕੇ ਰਵੇ। ਅਸੀਂ ਕੋਈ ਬੱਚਿਆਂ ਦੀ ਇਹ ਨਹੀਂ ਵੀ ਬੱਚਿਆਂ ਦੀ ਤਨਖਾਹ ਆਉਂਦੀ ਹੈ, ਸਾਡੀ ਆਮਦਨ ਘੱਟ ਜੂਗੀ, ਠੀਕ ਹੈ ਨਾ? ਬੱਚੇ ਤਾਂ ਸਾਡੇ ਪੱਲਿਓਂ ਖਾਂਦੇ ਆ, ਤੁਸੀਂ ਦੇਖ ਰਹੇ ਹੋ, ਠੀਕ ਆ? ਹਾਂਜੀ, ਇਹ ਬੱਚਿਆਂ ਦੀ ਗਾਂਹ
ਇਹ ਕਹਿੰਦੇ ਵੀ ਮੇਰੇ ਸੱਸ ਸਹੁਰਾ ਇੱਥੇ ਪੰਚਾਇਤ ਬੁਲਾ ਲੈਣ ਸਾਂਝੀ, ਪੁੱਤ ਨੂੰ ਵਿੱਚ ਬਿਠਾ ਲੈਣ, ਸਾਨੂੰ ਵਿੱਚ ਬਿਠਾ ਕੇ ਸਾਡਾ ਰਾਜ਼ੀਨਾਮਾ।
ਨਹੀਂ, ਅਸੀਂ ਕਿਉਂ ਬੁਲਾਵਾਂਗੇ ਜਦੋਂ ਸਾਡਾ ਬੇਟਾ ਇੱਥੇ ਹੀ ਆ? ਤੁਸੀਂ ਉਹ ਬੇਟੇ ਨਾਲ ਤੁਹਾਡੀ ਗੱਲ ਕਰਾ ਦੇਣੀ ਜੇ ਬਹੁਤੀ ਗੱਲ ਆ ਤਾਂ ਵੀ ਤੂੰ ਰੱਖਣੀ ਚਾਹੁੰਦਾ ਨਹੀਂ। ਜਦੋਂ ਉਹਨੇ ਜੱਜ ਸਾਹਿਬ ਨੂੰ ਤਾਂ ਪੰਜ ਵਾਰੀ ਕਹਿਤਾ ਵੀ ਮੈਂ ਨਹੀਂ ਰੱਖਣੀ ਚਾਹੁੰਦਾ।
ਹਾਂਜੀ, ਗੁਆਂਢ ਸਾਡੀ ਚ ਆਉਣੀ ਜਾਣੀ ਐ ਇਸ ਘਰ ਚ।
ਹਾਂਜੀ, ਤੁਹਾਨੂੰ ਕਿਵੇਂ ਇਸ ਕਮਰੇ ਬਾਰੇ ਪਤਾ ਲੱਗਿਆ ਕੁਝ ਵੀ ਇਹ ਡਿੱਗਿਆ ਦਾ?
ਇਹ ਕਮਰੇ ਬਾਰੇ ਸਾਨੂੰ ਤੜਕੇ ਸਵੇਰ 6 ਵਜੇ ਪਤਾ ਲੱਗਿਆ। 6 ਵਜੇ ਉਹ ਕੁੜੀ ਦਾ, ਪ੍ਰਵੀਨ ਦਾ ਸਾਨੂੰ ਫੋਨ ਆਇਆ ਵੀ ਮੇਰਾ ਮੌਕਾ ਵੇਖੋ, ਮੇਰਾ ਕਿੰਨਾ ਕੁ ਨੁਕਸਾਨ ਹੋ ਗਿਆ। ਮੈਨੂੰ ਵੀ ਇੱਧਰੋਂ ਫੋਨ ਗਿਆ ਵੀ ਮੇਰਾ ਕਮਰਾ ਡਿੱਗਿਆ। ਵੀ ਡਿੱਗਿਆ। ਅੱਛਾ, ਵੀ ਮੈਨੂੰ ਡਿੱਗੇ ਦਾ ਫੋਨ ਆਇਆ ਤੇ ਉਹਦੇ ਵਿੱਚ ਜਦੋਂ ਅਸੀਂ ਸਵੇਰ ਆ ਕੇ ਵੇਖਿਆ ਤੇ ਕਮਰਾ ਵਾਕਈ ਡਿੱਗਿਆ ਪਿਆ ਸੀ। ਇਸੇ ਲੜਕੀ ਦਾ ਸਮਾਨ ਆ ਉਹਦੇ ਵਿੱਚ, ਜੋ ਨੁਕਸਾਨ ਹੋਇਆ ਉਹ ਕੁੜੀ ਦਾ ਹੋਇਆ। ਠੀਕ ਆ।
ਵੀ ਇਹਨਾਂ ਦੀ ਨੂੰਹ ਦਾ ਹੀ ਸਮਾਨ ਆ?
ਹਾਂ, ਇਹਨਾਂ ਦੀ ਨੂੰਹ ਦਾ ਸਮਾਨ ਆ, ਨੂੰਹ ਦਾ ਹੀ ਕਬਜ਼ਾ।
ਬਾਪੂ, ਫਿਰ ਉਹ ਤਾਂ ਦੋਸ਼ ਲਾਈ ਜਾਂਦੀ ਇਹਨਾਂ ਤੇ, ਕਹਿੰਦੀ ਆ ਕਿ ਇਹਨਾਂ ਨੇ ਰਾਤ ਦੀ ਰਾਤ ਹੀ ਮੇਰਾ ਕੰਮ।
ਉਹ ਰਾਤ ਨੂੰ ਤਾਂ ਉਹ ਪ੍ਰਮਾਤਮਾ ਨੂੰ ਪਤਾ, ਪਰ ਅਸੀਂ ਤੜਕੇ 6 ਵਜੇ ਮੌਕਾ ਵੇਖਿਆ।
ਅੱਛਾ, ਮੌਕਾ ਵੇਖਿਆ।
ਹਾਂ।
ਉਹ ਇਹਨਾਂ ਦੇ ਘਰ ਦੇ ਘਰ ਦੇ ਉਹ ਸਾਰੇ ਹਾਲਾਤ ਕਿੱਦਾਂ ਦੇ ਇਹਨਾਂ ਦੇ?
ਛੱਤ ਡਿੱਗੀ ਪਈ ਸੀ ਹੈ। ਹਾਲਾਤ ਤਾਂ ਹੁਣ ਤੁਹਾਨੂੰ ਦਿਸੀ ਜਾਂਦੇ ਆ ਜੀ ਜੋ ਜਿਹੇ ਹੈਗੇ। ਊਂ ਫਿਰ ਇਹਨਾਂ ਦੀ ਬਣਦੀ ਨਹੀਂ ਕਿ ਇੱਕ ਦੂਜੇ ਨੂੰ ਆਪਾਂ ਕਰੀ ਜੋ ਕੁਛ ਮਰਜ਼ੀ ਕਹੀਏ। ਸੁਬਾਹ ਮੈਂ ਜਦੋਂ ਮੈਨੂੰ ਚਾਹ ਪਿਆਈ ਆ ਕੁੜੀ ਨੇ ਕਰਕੇ, ਕੁੜੀ ਨੇ ਚਾਹ ਪਿਆਈ ਆ, ਉਦੋਂ ਬਾਅਦ ਛੱਤ ਕੁੜੀ ਦੀ ਫੇਰ ਜਦੋਂ ਕਿਤੇ ਆਟਾ ਉਟਾ ਲੈਣ ਗਏ, ਫੇਰ ਡਿੱਗੀ ਆ ਕੁੜੀ ਤੇ। ਬਾਅਦ ਚ ਸੁੱਕ ਬੁੱਕ ਚ ਡਿੱਗੀ ਆ ਕੁੜੀ ਤੇ ਤਾਂ। ਇਹਨਾਂ ਦੀ ਰਾਤ ਨੂੰ ਡਿੱਗੀ ਆ।
ਉਦੋਂ ਮੀਂਹ
ਹਾਂ, ਉਹਦੇ ਬਾਰੇ ਨਹੀਂ ਆਪਾਂ ਨੂੰ ਜਾਣਕਾਰੀ। ਠੀਕ ਆ, 6 ਵਜੇ ਮੈਂ ਮੌਕਾ ਵੇਖਿਆ ਤੇ ਉਹਦੇ ਜੋ ਨਿਸ਼ਕਾਨ ਹੋਇਆ ਲੜਕੀ ਦਾ ਹੀ ਹੋਇਆ, ਪ੍ਰਵੀਨ ਦਾ ਹੋਇਆ, ਫਰੀਦਕੋਟ ਵਾਲੀ ਦਾ। ਠੀਕ ਆ, ਇਹਨਾਂ ਨੇ ਵਿੱਚ ਐਂ ਪਾਤੀ ਵਿੱਚ ਉਹ ਸੀ, ਚਲੋ ਤੇ ਉਹ।